ਦਿੱਲੀ ਦਾ ਏਅਰਪੋਰਟ ਹੈ ਤੇ ਤਕਰੀਬਨ ਸੱਤ ਮਹੀਨਿਆਂ ਦੇ ਇੱਕ ਲੰਬੇ ਗੈਪ ਦੇ ਬਾਅਦ ਸਾਡਾ ਸਫ਼ਰ ਸ਼ੁਰੂ ਹੋਣ ਜਾ ਰਿਹਾ ਹੈ ਆਪਣੀ ਧੀ ਰਣਜਿੰਦ ਦੇ ਨਾਲ। ਤੇ ਅਸੀਂ ਜਾ ਰਹੇ ਹਾਂ ਬਾਹਰ ਦਾ ਆਪਣਾ ਵਰਲਡ ਟਰੈਵਲ, ਪਹਿਲਾਂ ਇੰਟਰਨੈਸ਼ਨਲ ਟ੍ਰਿਪ ਹੈ ਇਹ ਤੇ ਦੁਬਾਰਾ ਸਟਾਰਟ ਹੋ ਗਿਆ। ਅੱਜ ਪਹਿਲੀ ਵਾਰੀ ਅਸੀਂ ਆਪਣੀ ਧੀ ਰਣਜਿੰਦ ਦੇ ਨਾਲ ਜਹਾਜ਼ ਚੜਾਂਗੇ ਤੇ ਥੋੜਾ ਥੋੜਾ ਬੇਚੈਨੀ ਜੀ ਵੀ ਹੈ, ਘਬਰਾਹਟ ਜੀ ਵੀ ਹੋ ਰਹੀ ਹੈ ਕਿ ਪਤਾ ਨਹੀਂ ਕੀ ਬਣੂਗਾ। ਜਿਵੇਂ ਮੈਨੂੰ ਸਟੂਡੈਂਟ ਲਾਈਫ ਯਾਦ ਆ ਰਹੀ ਹੈ, ਜਿਵੇਂ ਪੇਪਰਾਂ ਤੋਂ ਪਹਿਲਾਂ ਜਦੋਂ ਐਗਜ਼ਾਮ ਹੁੰਦੇ ਸੀ ਨਾ, ਘਬਰਾਹਟ ਜੀ ਹੁੰਦੀ ਸੀ ਵੀ ਪੇਪਰ ਪਤਾ ਨਹੀਂ ਚੰਗਾ ਹੋਊਗਾ, ਮਾੜਾ ਹੋਊਗਾ ਜਾਂ ਕਿਵੇਂ ਦਾ ਹੋਊਗਾ ਨਾ। ਉਹੀ ਕੰਮ ਅੱਜ ਸੇਮ ਅਸੀਂ ਫੀਲ ਕਰ ਰਹੇ ਹਾਂ। ਤੇ ਬਾਕੀ ਪਿਛਲੇ ਵਲੌਗ 'ਚ ਜਿੰਨਿਆਂ ਨੂੰ ਪੁੱਛਿਆ ਸੀਗਾ ਕਿ ਅਸੀਂ ਕਿੱਥੇ ਜਾ ਰਹੇ ਹਾਂ, ਕਿਹੜੇ ਕੰਟਰੀ ਜਾ ਰਹੇ ਹਾਂ, ਉਹ ਤੁਹਾਡੇ ਸਾਰਿਆਂ ਦੇ ਬਹੁਤ ਸਾਰੇ ਕਮੈਂਟਸ ਆਏ ਸੀ, ਤੁਹਾਡਾ ਸਭ ਦਾ ਸ਼ੁਕਰੀਆ। ਤੇ ਉਹਨਾਂ ਦੇ ਜਿਹੜੇ ਵਿਨਰ ਹੈ, ਮਤਲਬ ਲੱਕੀ ਵਿਨਰ, ਉਹਨਾਂ ਨੂੰ ਵੀ ਅਸੀਂ ਅੱਜ ਅਨਾਉਂਸ ਕਰਾਂਗੇ ਇਸੇ ਵੀਡੀਓ ਦੇ ਵਿੱਚ। ਸੋ ਬਣੇ ਰਹੋ ਆਪਣੀ ਅੱਜ ਦੀ ਵੀਡੀਓ ਦੇ ਨਾਲ। ਤੇ ਜਿਹੜੀ ਸਾਡੀ ਟੀਮ ਹੈ ਚ ਦੋ ਹੋਰ ਨਵੇਂ ਮੈਂਬਰ ਭਰਤੀ ਹੋ ਗਏ ਸਾਡੇ, ਉਹਨਾਂ ਨਾਲ ਅਸੀਂ ਅੱਗੇ ਜਾ ਕੇ ਇੰਟਰੋਡਿਊਸ ਕਰਾਵਾਂਗੇ ਤੇ ਵੀ ਕੌਣ-ਕੌਣ ਸਾਡੇ ਨਾਲ ਜਾ ਰਿਹਾ ਹੈਗਾ। ਤੇ ਬਾਕੀ ਹੁਣ ਇਹ ਸਫ਼ਰ ਇੱਕ ਵਾਰ ਤਾਂ ਅਸੀਂ ਲੰਬਾ ਸ਼ੁਰੂ ਸੋਚ ਕੇ ਕਰ ਰਹੇ ਹਾਂ, ਤੇ ਬਾਕੀ ਸਾਡੀ ਧੀ ਤੇ ਰਣਜਿੰਦ ਤੇ ਡਿਪੈਂਡ ਕਰਦਾ ਹੈ ਕਿ ਉਹਦੀ ਸਿਹਤ, ਉਹਦਾ ਸਫ਼ਰ ਕਿਵੇਂ ਰਹਿੰਦਾ, ਉਹੀ ਸਾਡੀ ਸਭ ਤੋਂ ਵੱਡੀ ਪ੍ਰਾਇਓਰਟੀ ਹੈ। ਜੇ ਉਹ ਠੀਕ ਠਾਕ ਸੁੱਖ ਸ਼ਾਂਤ ਰਹੂ ਤੇ ਫਿਰ ਅਸੀਂ ਸਫ਼ਰ ਆਪਣਾ ਕੰਟੀਨਿਊ ਰੱਖਾਂਗੇ। ਏਅਰਪੋਰਟ ਤੇ ਭੀੜ ਦੇਖੋ ਬਿਲਕੁਲ ਘੱਟ ਰਹਿਣ ਲੱਗੀ ਜਦੋਂ ਦਾ ਸਟੂਡੈਂਟ ਵੀਜ਼ਾ ਸਾਰੇ ਕੰਟਰੀਜ਼ ਨੇ ਬੰਦ ਕੀਤਾ ਨਾ। ਸਿਰਫ ਦੋ ਦੋ ਮਿੰਟ ਦੀ ਵੇਟ ਹੈ ਕਿਸੇ ਵੀ ਗੇਟ ਤੇ, ਦੋ ਮਿੰਟਾਂ 'ਚ ਤੁਸੀਂ ਏਅਰਪੋਰਟ ਦੇ ਅੰਦਰ ਜਾ ਸਕਦੇ ਹੋ। ਤੇ ਸਵੇਰ ਦੇ ਅੱਠ ਵਜੇ ਹੋਏ ਆ, ਤਿੰਨ ਘੰਟੇ ਪਏ ਆ, ਗਿਆਰਾਂ ਵਜੇ ਸਾਡੀ ਇੱਥੋਂ ਫਲਾਈਟ ਹੈ। ਗੇਟ ਨੰਬਰ ਚਾਰ ਤੋਂ ਅਸੀਂ ਐਂਟਰ ਕਰ ਰਹੇ ਹਾਂ। ਚਾਰ, ਪੰਜ, ਸੱਤ ਕਿਸੇ ਤੋਂ ਵੀ ਵਗ ਜਾਓ, ਹੁਣ ਤਾਂ ਤੁਹਾਨੂੰ ਦੱਸਿਆ ਭੀੜ ਤਾਂ ਹੈ ਹੀ ਨਹੀਂ। ਲਓ ਜੀ, ਅੰਦਰ ਆਪਾਂ ਨੂੰ ਐਂਟਰੀ ਮਿਲ ਗਈ ਏਅਰਪੋਰਟ ਦੇ ਤੇ ਅੱਜ ਮੇਰੀ ਜ਼ਿੰਮੇਵਾਰੀ ਭਾਰੀ ਲੱਗੀ ਹੋਈ ਹੈ। ਇੰਨੇ ਪਾਸਪੋਰਟ ਆ ਮੇਰੇ ਹੱਥ 'ਚ, ਇੰਨੇ ਜਾਣੇ ਦਾ ਸਾਰਿਆਂ ਦਾ ਮਤਲਬ ਸਿਕਿਉਰਿਟੀ ਚੈੱਕ ਇਨ ਕਰਾਉਣਾ ਹੋਰ ਬਹੁਤ ਔਖਾ ਹੈ ਇਕੱਲੇ ਜਾਣੇ ਲਈ ਸਾਹਮਣਾ।
ਇਹ ਬੱਸ ਦੀਆਂ ਟਿਕਟਾਂ ਨਹੀਂ, ਪਾਸਪੋਰਟ ਨੇ।
ਤੇ ਉਹ ਸਾਹਮਣੇ ਪਹਿਲਾਂ ਫਲਾਈਟ ਦੇਖ ਲਈਏ ਵੀ ਕਿਹੜੀ ਫਲਾਈਟ ਹੈ ਸਾਡੀ, ਕਿੱਥੋਂ ਕਿੰਨੇ ਨੰਬਰ ਤੋਂ ਜਾਊ। ਇਹ ਉਡਾਨ ਦੀ ਜਾਣਕਾਰੀ, ਇੰਨੇ ਜਹਾਜ਼ ਉੱਡ ਰਹੇ ਆ। ਤੇ ਖੁਸ਼ੀ ਕਹਿ ਰਹੇ ਆ, ਕਹਿੰਦੇ ਇਹ ਬੱਸ ਦੀਆਂ ਟਿਕਟਾਂ ਨਹੀਂ ਹੈਗੀਆਂ।
ਮੈਂ ਕਿਹਾ ਬੱਸ ਦੀਆਂ ਟਿਕਟਾਂ ਨਹੀਂ ਹੈਗੀਆਂ ਵੀ ਜੇ ਗੁੰਮ ਵੀ ਹੋ ਗਈਆਂ ਕੋਈ ਚੱਕਰ ਨਹੀਂ ਗਾ, ਇਹ ਪਾਸਪੋਰਟ ਨੇ, ਆਹ ਤਾਂ ਬਾਹਲੇ ਜ਼ਰੂਰੀ ਨੇ।
ਹਾਂ, ਇਹ ਪਾਸਪੋਰਟ ਸਭ ਤੋਂ ਜ਼ਰੂਰੀ ਹੈ,
ਅਸੀਂ ਨਾ ਤਿੰਨਾਂ ਦਾ ਸਰ ਜੂ, ਆਹ ਬਾਹਲੇ ਜ਼ਰੂਰੀ ਨੇ।
ਸਾਡੇ ਵਾਲੇ ਬਾਹਲੇ ਜ਼ਰੂਰੀ ਹੈ ਹੁਣ, ਕਿਉਂਕਿ ਇਹਦੇ ਦੁਨੀਆ ਦੇ ਹਰ ਦੇਸ਼ ਦਾ ਵੀਜ਼ਾ ਹੁਣ ਇਹਨਾਂ ਤੇ, ਦੁਨੀਆ ਦੇ ਹਰ ਦੇਸ਼ ਦਾ, ਕਿਸੇ ਵੀ ਕੋਨੇ 'ਚ ਜਾ ਸਕਦੇ ਆ।
ਹੁਣ ਅਸੀਂ ਜਾ ਰਹੇ ਹਾਂ ਚੈੱਕ ਇਨ ਲਈ ਤੇ ਜਿਹੜੀ ਸਾਡੀ ਫਲਾਈਟ ਹੈਗੀ ਆ, ਉਹ ਹੈਗੀ ਆ ਇਮੀਰੇਟਸ ਦੀ। ਜਿਵੇਂ ਸਾਨੂੰ ਇਦਾਂ ਸੀ ਨਾ ਵੀ ਰਣਜਿੰਦ ਦਾ ਜਿਹੜਾ ਪਹਿਲਾ ਦੇਸ਼ ਆ, ਉਹ ਸੋਹਣਾ ਹੋਣਾ ਚਾਹੀਦਾ, ਉਸੇ ਤਰ੍ਹਾਂ ਸਾਨੂੰ ਇਹ ਸੀ ਵੀ ਜਿਹੜੀ ਫਲਾਈਟ ਆ ਰਣਜਿੰਦ ਦੀ, ਉਹ ਵੀ ਦੁਨੀਆ ਦੀ ਬੈਸਟ ਕਲਾਸ ਹੋਣੀ ਚਾਹੀਦੀ ਆ। ਤੇ ਮਤਲਬ ਉਹਦੇ ਲਈ ਯਾਦਗਾਰ ਜਿੰਨਾ ਕੁ ਸਾਡੇ ਤੋਂ ਹੋ ਸਕਦਾ ਸਾਰੀਆਂ ਚੀਜ਼ਾਂ ਯਾਦਗਾਰ ਬਣਾਵਾਂਗੇ ਅਸੀਂ। ਤੇ ਹੁਣ ਅਸੀਂ ਜਾ ਰਹੇ। ਰਿਪਨ, ਕਿਹੜੀ ਆ, ਕਿੰਨਾ ਨੰਬਰ ਆ?
ਵੈਸੇ ਤਾਂ ਵੈਸੇ ਤਾਂ ਨਾ ਦੁਨੀਆ 'ਚ ਜਿਹੜੀਆਂ ਬੈਸਟ ਕਲਾਸ ਏਅਰਲਾਈਨ ਨੇ, ਜਿਨ੍ਹਾਂ ਨੂੰ ਮੰਨਿਆ ਜਾਂਦਾ, ਸਿੰਗਾਪੁਰ ਏਅਰਲਾਈਨ ਹੈ ਤੇ ਐਮੀਰੇਟਸ ਹੈ ਤੇ ਜਾਂ ਫਿਰ ਕਤਰ ਏਅਰਵੇਜ਼ ਹੈ, ਹਨਾ।
ਸਿੰਗਾ ਹਾਂਜੀ, ਕਤਰ, ਕਤਰ ਏਅਰਵੇਜ਼ ਨੂੰ ਕਹਿੰਦੇ।
ਤੇ ਸਾਨੂੰ ਐ ਸੀਗਾ ਵੀ ਉਹ ਜਿਹੜੀ ਵੀ ਫਲਾਈਟ ਅਸੀਂ ਲਈ, ਉਹ ਕਿਸੇ ਵਧੀਆ ਦੇਸ਼ ਨੂੰ ਵੀ ਜਾਂਦੀ ਹੋਵੇ। ਫਿਰ ਐਮੀਰੇਟਸ ਸਭ ਤੋਂ ਬੈਸਟ ਸੀਗੀ ਤੇ ਅਸੀਂ ਇਸ ਕਰਕੇ ਐਮੀਰੇਟਸ ਹੀ ਲਈ ਹੈ।
ਹੂੰ
ਤੇ ਹੁਣ ਵੈਸੇ ਤਾਂ ਹੋਰ ਵੀ ਬਹੁਤ ਜਾਂਦੀਆਂ, ਆਪਣੇ ਇੰਡੀਅਨ ਏਅਰਲਾਈਨ ਜਾਂਦੀਆਂ, ਸਵਿਸ ਜਾਂਦੀ ਹੈ, ਪਰ ਸਾਨੂੰ ਐਸੀ ਵੀ ਬੈਸਟ ਤੋਂ ਬੈਸਟ ਹੋਵੇ ਕਿਉਂਕਿ ਪਹਿਲਾ ਸਫ਼ਰ ਹੈ। ਲੈ ਬਈ, ਬੇਬੀ ਕਰਕੇ ਸਪੈਸ਼ਲ ਰਿਆਇਤਾਂ ਮਿਲਦੀਆਂ, ਪ੍ਰਾਇੋਰਟੀਜ਼ ਮਿਲਦੀਆਂ ਤੇ ਚੈੱਕ ਇਨ ਦੀਆਂ, ਤੇ ਕਹਿੰਦੇ ਲਾਈਨ 'ਚ ਨਹੀਂ ਲੱਗਣਾ, ਤੁਸੀਂ ਜਾਓ।
ਜੇ ਇੰਨਾ ਪਤਾ ਹੁੰਦਾ ਬੇਬੀ ਨਾ ਇੰਨੇ ਦਿਨ ਪਹਿਲਾਂ ਨਾ ਹੋ ਜਾਂਦਾ।
ਖੁਸ਼ੀ ਕਹਿੰਦੇ ਜੇ ਇੰਨਾ ਪਤਾ ਹੁੰਦਾ ਵੀ ਇੰਨੇ ਫਾਇਦੇ ਮਿਲਣਗੇ, ਫਿਰ ਛੇਤੀ ਫੈਮਿਲੀ ਪਲਾਨ ਕਰਨਾ ਸੀ। ਬੈਗ ਤਾਂ ਇਹਨਾਂ ਨੂੰ ਅਸੀਂ ਦੇਣੀ ਹੈ, ਸਟਾਲਰ ਦਾ ਸਾਨੂੰ ਪਤਾ ਨਹੀਂ ਵੀ ਸਾਨੂੰ ਅੱਗੇ ਲਿਜਾਣ ਦੇਣਗੇ ਕਿ ਨਾ, ਕਿਉਂਕਿ ਸਾਡਾ ਫਸਟ ਐਕਸਪੀਰੀਅੰਸ ਹੈ ਨਾ। ਤੇ ਵੈਸੇ
ਇੱਥੋਂ ਤਾਂ ਪਰ ਇੱਥੋਂ ਤਾਂ ਪਤਾ ਲੱਗ ਜਾਣਾ ਵੀ ਲੈ ਕੇ ਜਾ ਸਕਦੇ ਆ ਕਿ ਨਹੀਂ।
ਹਾਂਜੀ,
ਸਾਰੇ ਕਹਿੰਦੇ ਨੇ ਵੀ ਇਹ ਪਲੇਨ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ।
ਵੈਸੇ ਸੁਣਿਆ ਸੀਗਾ ਕਹਿੰਦੇ ਵੀ ਹਾਂ, ਅਸੀਂ ਐਕਸਪੀਰੀਅੰਸ ਕਰ ਰਹੇ ਹਾਂ।
ਹੂੰ ਪਰ ਸੁਣੀਆਂ ਸੁਣਾਈਆਂ ਗੱਲਾਂ ਮੰਨ ਨਹੀਂ ਸਕਦੇ ਨਾ, ਖੁਦ ਐਕਸਪੀਰੀਅੰਸ ਕਰਾਂਗੇ ਜਿਹੜੀਆਂ।
ਜੋ ਜੋ ਹੁਣ ਬੇਬੀ ਨਾਲ, ਸਾਡੇ ਨਿਆਣੇ ਨਾਲ ਐਕਸਪੀਰੀਅੰਸ ਹੋਇਆ ਕਰਨਗੇ ਨਾ, ਉਹ ਸਾਰੇ ਤੁਹਾਨੂੰ ਦੱਸਿਆ ਕਰਨੇ ਆ। ਫਾਈਨਲੀ ਬੋਰਡਿੰਗ ਪਾਸ ਸਾਡੇ ਹੱਥ 'ਚ ਆ ਗਏ ਤੇ ਜਾਣ ਦੀ ਮਿਲ ਗਈ ਇਜਾਜ਼ਤ ਆਪਾਂ ਨੂੰ। ਤੇ ਆਹ ਰਣਜਿੰਦ ਦੀ ਗੱਡੀ ਤੇ ਇਹਨਾਂ ਨੇ ਸਟਾਲਰ ਤੇ ਆ ਲਾਤਾ। ਇਹ ਕਹਿੰਦੇ ਤੁਹਾਨੂੰ ਅੱਗੇ ਜਾ ਕੇ ਜਹਾਜ਼ 'ਚ ਸਬਮਿਟ ਕਰਾਉਣਾ ਪਊ, ਵੀ ਜਹਾਜ਼ 'ਚ ਦੇ ਦਿਓ, ਨਾਲ ਲੈ ਕੇ ਜਾ ਸਕਦੇ ਹੋ, ਫੋਲਡੇਬਲ ਹੈ ਤਾਂ ਕਰਕੇ।
ਇਹ ਫੋਲਡੇਬਲ ਹੈ ਨਾ, ਫੋਲਡ ਹੋ ਜਾਂਦੀ ਹੈ।
Let's go, ਆ ਜਾਓ। ਜਿਹੜੀਆਂ ਚੀਜ਼ਾਂ ਨਾ ਏਅਰਪੋਰਟ ਤੇ ਪਹਿਲਾਂ ਕਦੇ ਨਹੀਂ ਦੇਖੀਆਂ ਸੀ, ਕਦੇ ਨਹੀਂ ਲੱਭੀਆਂ ਸੀ, ਹੁਣ ਉਹ ਲੱਭਣੀਆਂ ਪੈ ਰਹੀਆਂ। ਇਹ ਬੇਬੀ ਕੇਅਰ ਰੂਮ ਆਉਂਦਾ ਸਪੈਸ਼ਲ, ਤੇ ਰਣਜਿੰਦ ਨੂੰ ਥੋੜਾ ਸਾਫ਼ ਕਰਨਾ ਤੇ ਤਾਂ ਕਰਕੇ ਇੱਥੇ ਆ ਰਹੇ ਹਾਂ। ਤਾਂ ਕਰਕੇ ਜਵਾਕ ਨਾਲ ਇਹੋ ਇਹੋ ਜਿਹੀਆਂ ਚੀਜ਼ਾਂ, ਇਹੋ ਇਹੋ ਜਿਹਾ ਕੁਝ ਦੇਖ ਲੈਂਦਾ ਹੈਗਾ। ਅੰਦਰੋਂ ਦਿਖਾ ਦਾਂ ਮੈਂ ਤੁਹਾਨੂੰ ਕਿਹੋ ਜਿਹਾ ਬਣਿਆ ਹੋਇਆ। ਮੰਮੀ ਸਾਈਡ ਦੇ ਅੰਦਰ ਖੁਸ਼ੀ ਕੋਈ ਹੋਰ ਤਾਂ ਨਹੀਂ?
ਨਹੀਂ ਨਹੀਂ, ਕੋਈ ਨਹੀਂ ਪਤਾ ਨਹੀਂ।
ਓਕੇ, ਇਹ ਦੇਖੋ, ਇਹ ਬੇਬੀ ਵਾਸਤੇ ਸਪੈਸ਼ਲ ਬਣਾਇਆ ਹੋਇਆ ਹੈ।
ਆ ਦੇਖੋ, ਡਾਈਪਰ ਚੇਂਜਿੰਗ ਸਟੇਸ਼ਨ ਹੈ,
ਆਹ ਡਾਈਪਰ ਚੇਂਜ ਕਰਨ ਨੂੰ ਬਣਾਇਆ ਹੋਇਆ ਹੈ।
ਮਤਲਬ ਇੱਥੇ ਬੈਲਟ ਲਾ ਕੇ।
ਤੇ ਰਣਜਿੰਦ ਨੇ ਨਾ ਜਿੰਨਾ ਕਿ ਸਾਡਾ ਟਾਈਮ ਬਚਾਇਆ ਸੀਗਾ, ਪ੍ਰਾਇੋਰਟੀ ਬੇਸ ਤੇ ਸਾਡਾ ਚੈੱਕ ਇਨ ਹੋ ਗਿਆ, ਓਨਾ ਕੁ ਟਾਈਮ ਆਪਣੇ ਲਈ ਇਹਨੇ ਸੈਪਰੇਟ ਵੀ ਰੱਖਿਆ ਹੁੰਦਾ। ਇਸੇ ਕਰਕੇ ਨਿਆਣਿਆਂ ਦੇ ਨਾਲ ਜਿਹੜਾ ਪ੍ਰਾਇੋਰਟੀ ਬੇਸ ਦਿੱਤਾ ਜਾਂਦਾ ਹੈਗਾ, ਕਿਉਂਕਿ ਇਹਨਾਂ ਦਾ ਸਪੈਸ਼ਲ ਟਾਈਮ ਹੁੰਦਾ।
ਤੇ ਹੁਣ ਆ ਵੀ ਸਿੱਖਣਾ ਪੈਣਾ ਹੌਲੀ ਹੌਲੀ, ਟਾਈਮ ਦੇ ਹਿਸਾਬ ਨਾਲ ਨਾ ਸਾਰਾ ਕੁਝ ਕਰਨਾ ਪੈਣਾ। ਇਹ ਸਾਰੀਆਂ ਚੀਜ਼ਾਂ, ਇਹ ਥਾਵਾਂ ਜਿਵੇਂ ਤੁਹਾਨੂੰ ਦੱਸਿਆ ਕਿੱਥੇ ਲੱਭੀਆਂ ਸੀ ਅਸੀਂ, ਸਾਨੂੰ ਤਾਂ ਪਤਾ ਨਹੀਂ, ਬਾਹਰ ਬੂਰ ਦਾ ਜੇ ਦੇਖਦੇ ਰਹਿੰਦੇ ਸੀ।
ਸਗੋਂ ਦੀ ਆਪਾਂ ਉਦੋਂ ਕਹਿੰਦੇ ਹੁੰਦੇ ਸੀ ਵੀ ਬਾਹਰ ਕਿੰਨੀਆਂ ਸਹੂਲਤਾਂ ਨੇ, ਕਿਉਂਕਿ ਉਹ ਉੱਥੇ ਬਾਹਲਾ ਅੱਖਾਂ 'ਚ ਵੱਜਦੀਆਂ ਸੀ, ਆਪਣੇ ਇੱਕ ਪਾਸੇ ਜੇ ਸੀ।
ਹਾਂਜੀ ਹਾਂਜੀ, ਇੰਡੀਆ 'ਚ ਵੀ ਹੈਗੀਆਂ ਇਹ, ਇੰਡੀਆ 'ਚ ਵੀ ਬਣੇ ਹੋਏ ਆ ਸਾਰਾ ਕੁਝ।
ਹੂੰ
ਹੁਣ ਪਹਿਲੀ ਅੱਜ ਪਹਿਲੀ ਵਾਰ ਇੰਨੇ ਸਾਲ ਹੋ ਗਏ ਟਰੈਵਲਿੰਗ ਕਰਦੇ ਨੂੰ, ਪਹਿਲੀ ਵਾਰ ਇੱਥੇ ਆਏ ਆ
ਇਮੀਗ੍ਰੇਸ਼ਨ ਸਾਡਾ ਡਨ ਹੋ ਗਿਆ, ਸਿਕਿਉਰਿਟੀ ਚੈੱਕ ਇਨ ਹੋ ਗਿਆ, ਪਰ ਜਿਹੜਾ ਸਾਡਾ ਅੱਜ ਦਾ ਪਹਿਲਾ ਐਕਸਪੀਰੀਅੰਸ ਹੈ ਬੱਚੇ ਨਾਲ, ਜਿਵੇਂ ਅਸੀਂ ਕਹਿੰਦੇ ਸੀ ਵੀ ਸਾਰਾ ਕੁਝ ਫਾਸਟ ਫਾਸਟ ਹੋ ਜਾਂਦਾ, ਪਰ ਫਾਸਟ ਫੂਸਟ ਦੇ ਨਾਲ ਨਾਲ ਟਾਈਮ ਟਾਈਮ ਬਹੁਤ ਜ਼ਿਆਦਾ ਲੱਗਦਾ, ਔਖਾ ਬਹੁਤ ਜ਼ਿਆਦਾ ਹੈ ਇਹ ਕੰਮ ਹੈ ਨਾ।
ਇੱਧਰ। ਪਰ ਬਹੁਤ ਜ਼ਿਆਦਾ ਔਖਾ, ਕਿਉਂਕਿ ਸਪੈਸ਼ਲ ਜਿਹੜਾ ਆ ਚੀਜ਼ ਹੈ ਨਾ ਸਟਾਲਰ ਦੀ ਸਪੈਸ਼ਲ
ਸਟਾਲਰ ਦੀ ਵੀ ਚੈਕਿੰਗ ਹੋਈ ਆ, ਮਤਲਬ ਸਾਨੂੰ ਅਲੱਗ ਵੈਸੇ ਪ੍ਰੈਫਰੈਂਸ ਜ਼ਰੂਰ ਦਿੱਤੀ ਸੀ ਇੱਕ ਨੰਬਰ ਕਾਊਂਟਰ ਦੀ, ਪਰ ਮਤਲਬ ਟਾਈਮ ਬਹੁਤ ਜ਼ਿਆਦਾ ਲੱਗਦਾ। ਇਹ ਨਹੀਂ ਹੈਗਾ ਵੀ ਬੇਬੀ ਨਾਲ ਤੁਹਾਨੂੰ ਜੇ ਪ੍ਰਾਇੋਰਟੀ ਮਿਲਦੀ ਹੈ ਤਾਂ ਮਤਲਬ ਤੁਸੀਂ ਫਟਾਫਟ ਕੰਮ ਕਰ ਲਓਗੇ ਨਾ। ਆਹ ਕੰਮਾਂ ਨੂੰ ਕਹਿ ਰਹੀ ਸੀ ਮੈਂ ਵੀ ਬਹੁਤ ਟਾਈਮ ਲੱਗਦਾ ਹੁੰਦਾ।
ਉੱਪਰ ਲੱਤਾਂ
ਇਹ ਨਹੀਂ ਹੈਗਾ ਪਹਿਲਾਂ ਵਾਂਗੂ ਹੀ ਭੱਜ ਨੱਠ ਕੇ ਛੇਤੀ ਛੇਤੀ ਇਮੀਗ੍ਰੇਸ਼ਨ ਕਰਾ ਲਈ ਵੀ ਚਲੋ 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 ਪੂਰੇ ਟਾਈਮ ਤੇ, ਹਨਾ। ਹੁਣ ਤਾਂ ਹੀ ਸਾਨੂੰ ਪਹਿਲਾਂ ਆਉਣਾ ਪੈਂਦਾ ਹੁਣ ਤਾਂ।
Good night, good night,
Good night ਹੋ ਗਈ for one hour, only for one hour.
ਇੱਕ ਘੰਟੇ ਲਈ। ਚਲ let's ਗੋ।
ਚਲੋ ਪਾਪਾ,
ਹੁਣ ਆਜੋ ਜੀ, ਬੇਬੇ ਬਾਪੂ ਨੂੰ ਆਪਾਂ ਦਿਖਾਈਏ ਜਿਹੜਾ ਡਿਊਟੀ ਫ੍ਰੀ ਹੈ, ਸਮਾਨ ਸਮੂਨ ਦਿਖਾਈਏ ਵੀ ਕਿਵੇਂ ਏਅਰਪੋਰਟ, ਦੁਨੀਆ ਕਿੱਥੇ ਵਸਦੀ ਹੈ। ਖੇਤ ਦੀਆਂ ਜਿਹੜੀ ਹੈ ਨਾ, ਖੇਤਾਂ ਚੋਂ ਸਿੱਧਾ ਕੱਢ ਕੇ ਲਿਆਏ ਆ, ਸਿੱਧਾ ਐਨ ਜੰਨਤ 'ਚ ਲੈ ਕੇ ਜਾਵਾਂਗੇ।
ਡੈਡੀ ਉਹਨਾਂ ਨੂੰ ਪਰਫਿਊਮ ਵਗੈਰਾ ਲੈ ਕੇ ਦੇ ਦਿੰਦੇ ਆ। ਹੂੰ
ਤੇ ਬਾਕੀ ਮੈਂ ਤੁਹਾਨੂੰ ਦੱਸਦਾ ਵੀ ਖੁਸ਼ੀ ਦੇ ਮੰਮੀ ਡੈਡੀ ਇਹ, ਮੇਰੇ ਵੀ ਮੰਮੀ ਡੈਡੀ ਹੈ। ਤੇ ਮੇਰੇ ਮੰਮੀ ਡੈਡੀ ਨੇ ਤਾਂ ਕਾਫੀ ਵਾਰ ਟਰੈਵਲ ਕੀਤਾ ਹੋਇਆ ਹੈਗਾ ਹਨਾ, ਯੂ ਐਸ, ਇੰਗਲੈਂਡ ਵਗੈਰਾ ਉਹ ਜਾਂਦੀ ਰਹਿੰਦੇ। ਇਹਨਾਂ ਨੂੰ ਇਹ ਕਿਤੇ ਨਹੀਂ ਗਏ, ਪਿੰਡ ਚੋਂ ਨਹੀਂ ਨਿਕਲੇ ਕਦੇ।
ਹੂੰ ਇਹ ਜਾਂਦੇ ਵੀ ਨਹੀਂ ਸੀ ਵੈਸੇ, ਇਸ ਵਾਰੀ ਵੀ ਆਪਦੀ ਦੋਤੀ ਕਰਕੇ ਗਏ ਨੇ, ਸਾਨੂੰ ਤਾਂ ਕੌਣ ਪੁੱਛਦਾ ਵੈਸੇ।
ਇਹਨਾਂ ਨੂੰ ਅੱਜ ਪਹਿਲੀ ਵਾਰ। ਹਾਂਜੀ ਹਾਂਜੀ। ਤੇ ਫੇਰ ਅਸੀਂ ਸੋਚਿਆ, ਮੈਂ ਕਿਹਾ ਚਲੋ ਇਹਨਾਂ ਨੂੰ ਦੁਨੀਆ ਕਿੱਥੇ ਵਸਦੀ ਹੈ, ਤੁਹਾਨੂੰ ਦੁਨੀਆ ਦਿਖਾਈਏ, ਆਜੋ।
ਆ ਡੈਡੀ ਡਿਊਟੀ ਫ੍ਰੀ ਆ, ਚਲੋ ਚਲੋ।
ਸਬਸਕ੍ਰਾਈਬਰ ਮੀਟਅਪ ਸ਼ੁਰੂ ਹੋ ਗਿਆ ਜੀ ਸਾਡਾ ਇੱਥੇ। ਕਿੰਨੇ ਟਾਈਮ ਬਾਅਦ ਟਰੈਵਲ ਕਰ ਰਹੇ ਆ, ਐ ਲੱਗਦਾ ਜਿਵੇਂ ਸਾਰਾ ਏਅਰਪੋਰਟ ਹੀ ਜਾਣਦਾ ਹੁੰਦਾ, ਸਾਰੇ ਜਾਣੇ ਕਿੰਨੇ ਜਾਣੇ ਮਿਲ ਰਹੇ ਆ। ਅਸੀਂ ਲੰਡਨ, ਹਾਂਜੀ, ਅਸੀਂ ਨਹੀਂ, ਉਦੋਂ ਪਹਿਲਾਂ ਅਸੀਂ ਇੱਕ ਦੋ ਕੰਟਰੀਆਂ 'ਚ ਹੋਰ ਟਰੈਵਲ ਕਰਨਾ, ਸਵਿਟਜ਼ਰਲੈਂਡ ਵਗੈਰਾ। ਹਾਂਜੀ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ ਹੈ, ਮਿਹਰਬਾਨੀ। ਹਾਂਜੀ ਹਾਂਜੀ, thank you, thank you ਜੀ, ਸ਼ੁਕਰੀਆ ਤੁਹਾਡਾ।
ਓਕੇ ਜੀ, thank you. ਚਲਿਏ ਪਾਪਾ ਆਪਾਂ ਵੀ।
ਹਾਂਜੀ ਮੰਮੀ, ਰਣਜਨ ਦੇ ਮੰਮੀ, ਚੱਲ ਚੱਲਣਾ ਪੈਣਾ।
ਥੋੜਾ ਜਿਹਾ ਈਜੀ ਸਾਨੂੰ ਇਹ ਹੋ ਗਿਆ, ਸਾਡਾ ਰਣਜਿੰਦ ਸੋ ਗਿਆ ਹੁਣ।
ਹਾਂਜੀ, ਹੁਣ ਸੌਖੇ ਵਗ ਜਾਂਗੇ ਪਲੇਨ ਤੱਕ। ਏਸ਼ੀਆ ਕੰਟੀਨੈਂਟ ਦੇ ਬਿਹਤਰੀਨ ਹਵਾਈ ਅੱਡਿਆਂ 'ਚੋਂ ਇੱਕ ਦਿੱਲੀ ਦਾ ਹਵਾਈ ਅੱਡਾ, ਸੱਚੀ ਵਾਕਈ ਬਹੁਤ ਸੋਹਣਾ ਏਅਰਪੋਰਟ ਹੈ ਇਹ।
ਲਓ ਜੀ, ਥੋੜਾ ਥੋੜਾ ਅੱਗੇ ਚੱਲਦੇ ਹਾਂ, ਨਾਲ ਨਾਲ ਦਿਖਾਉਂਦੇ ਜਾਂਦੇ ਹੁਣ ਤੁਹਾਨੂੰ। ਹੁਣ ਪਹੁੰਚਣਾ ਸਿੱਧਾ ਪਲੇਨ ਦੇ ਕੋਲ, ਜਿੱਥੋਂ ਆਪਣਾ ਪਲੇਨ ਉੱਡਣਾ।
ਡੈਡੀ ਲੈਣਾ ਸ਼ਨੈਲ ਡਿਓਰ ਕੋਈ?
ਹੂੰ
ਮੰਮੀ ਨਾ ਕੀ ਹੁੰਦਾ ਸ਼ਨੈਲ ਡਿਓਰ?
ਮੈਂ ਘਰੇ ਨਹੀਂ ਲਾਉਂਦਾ।
ਇੱਥੇ ਡੈਡੀ ਥੋੜਾ ਵੀ ਨਹੀਂ ਮਿਲਦਾ ਜੀ। ਇਹ ਇਹ
ਨਾ ਡੈਡੀ ਕਹਿੰਦੇ ਮੈਂ ਤਾਂ ਘਰੇ ਨਹੀਂ ਲਾਉਂਦਾ। ਮੈਂ ਕਿਹਾ ਕੀ ਹੁੰਦਾ? ਕਹਿੰਦੇ ਤੇਲ,
ਤੇਲ ਤੇਲ ਨਹੀਂ, ਪਰਫਿਊਮ ਹੈ।
ਪਰਫਿਊਮ ਹੁੰਦੇ ਨੇ। ਆਹ ਦੇਖ, ਪਰ ਡੈਡੀ ਇੱਥੇ ਆਪਾਂ ਲਾ ਵੀ ਸਕਦੇ ਆਂ।
ਇਹਨਾਂ ਨੂੰ ਮਾੜਾ ਜਿਹਾ ਰੇਟ ਤਾਂ ਦਿਖਾ ਦਿਓ ਯਾਰ ਖੁਸ਼ੀ, ਤੇ ਮਾੜਾ ਜਿਹਾ ਦਿਖਾ ਕੇ ਲਿਆਓ ਵੀ ਕਿੰਨੇ ਕਹਿੰਦੇ ਆ।
ਮੈਨੂੰ ਐ ਕਿਹੜੇ ਚ ਦਿਖਾਵਾਂ?
ਅੱਠ ਅੱਠ ਹਜ਼ਾਰ ਦੇ ਡੈਡੀ ਇਹ, ਵੀਹ ਵੀਹ ਹਜ਼ਾਰ ਦੇ ਪਰਫਿਊਮ।
ਰਿਪਨ ਮਹਿੰਗਾ ਜੀ ਦਿਖਾਵਾਂਗੇ ਕੋਈ।
ਇਹ ਦੇਖੋ ਡੈਡੀ, ਇਹ ਚੱਕ ਕੇ ਦੇਖੋ। ਹਾਂ, ਇਹ ਤੁਸੀਂ ਫਿਰ ਦਿਖਾਇਓ ਪਿੰਡ ਜਾ ਕੇ।
ਇਹ ਡੈਡੀ ਗੂਚੀ ਆ,
ਇਹ
ਕਿੰਨੇ ਕੁ ਪੈਸੇ ਵਿੱਚ?
ਗੂਚੀ।
ਗੂਚੀ ਹੈ, ਇਹ ਪਿੰਡ ਜਾ ਕੇ ਦੱਸਿਓ ਖੁੰਡ ਤੇ ਫਿਰ ਸਾਰਿਆਂ ਨੂੰ।
ਅੱਛਾ।
ਹਾਂ, ਇਹ ਬੋਤਲ ਜੀ ਇੰਨੀ ਕੁ ਨਾ ਜਿਹੜੀ, ਇਹ ਇਹ ਬਾਰਾਂ ਪੰਦਰਾਂ ਹਜ਼ਾਰ ਦੀ ਹੋਣੀ ਹੈ।
ਹੂੰ।
ਨਹੀਂ, ਗੁੱਚੀ ਦਾ ਰਿਪਨ ਪੰਜ ਸੱਤ ਹਜ਼ਾਰ ਦੀ
ਅੱਛਾ।
ਅੱਛਾ, ਪੰਜ ਸੱਤ ਹਜ਼ਾਰ ਦਾ
I think. ਇਹ ਛੋਟਾ ਜਿਹੜਾ।
ਇਹ ਕੁਛ ਹੈ।
ਛੋਟਾ ਹੈ।
ਦੁਨੀਆ ਕਿੱਥੇ ਵਸਦੀ ਹੈ ਦੇਖ ਲਓ।
ਡੈਡੀ ਮੰਮੀ ਨੂੰ ਮੇਕਅਪ ਵੀ ਦਵਾ ਦੋ ਗੁੱਚੀ ਦਾ।
ਹੂੰ।
ਮੰਮੀ ਨੂੰ ਮੇਕਅਪ ਦਵਾਓ।
ਆ ਜਿੰਨੇ ਹੋ
ਮੰਮੀ ਕਾ ਡਿਮਾਂਡ ਥੋੜੀ ਜਿਹੀ ਵੀ ਮੇਕਅਪ ਲੈਣਾ।
ਨਾ ਲੈ ਲਾ ਵੀ ਸਕਦੇ ਆਪਾਂ,
ਲਾ ਵੀ ਸਕਦੇ ਆ। ਨਹੀਂ ਨਹੀਂ, ਹੋਰ ਕੋਈ ਨਹੀਂ ਰੋਕਦਾ ਇੱਥੇ।
ਖੁਸ਼ਬੂ ਲੈ ਕੇ ਦੇਖੋ, ਪਰ ਸੀਕੇ ਦੀ ਵੱਧ ਵਧੀਆ ਹੁੰਦੀ ਹੈ।
ਲਾਓ ਲਾਓ ਲਾਓ। ਇਹ ਇੱਥੇ ਨਾ ਜਿੰਨਾ ਮਰਜ਼ੀ ਲਾਓ ਸਾਰੇ, ਭਾਵੇਂ ਜਿੰਨੀਆਂ ਬੋਤਲਾਂ ਸਾਰੀਆਂ ਚੋਂ ਇੱਕ ਇੱਕ ਸੈਂਟ ਮਾਰ ਲਓ।
ਫਿਰ ਤਾਂ ਤੁਸੀਂ ਉਹ
ਨਹੀਂ ਤਾਂ ਤੇਰੀ ਮੰਮੀ ਦੇ ਵੀਡੀਓ ਨੇ ਕਰਾ ਦੀ।
ਸਾਰੇ ਲੋਕ ਲੋਕ ਆਖਣਗੇ ਵੀ ਲੈ ਕੇ ਨਹੀਂ ਦੇ ਸਕਦੇ, ਲੈ ਦੋ, ਸਾਡੇ ਕੋਲੇ ਹੈਗੇ ਆ ਬਾਈ ਆਲਰੇਡੀ।
ਆਹ ਦੇਖੋ, ਤੁਸੀਂ ਸੀਕੇ ਦਾ ਲਾਉਣੇ, ਪਰ ਹੁਣ ਅਸੀਂ ਉਹ ਵੀ ਲਾਉਣੋਂ ਹਟ ਗਏ।
ਤੇ ਸੀਕੇ ਦਾ ਮੈਂ ਲਾਉਣਾ, ਹਾਂ ਪਰਾਡਾ ਦਾ ਹੈਗਾ। ਚਲੋ ਚੱਲੀਏ।
ਬੜਾ ਹੁਣ ਤਾਂ ਮੈਨੂੰ ਲੱਗਦਾ ਆਪਾਂ ਤਿੰਨ ਮਹੀਨੇ ਹੋ ਗਏ ਲਾਈ ਨਹੀਂ ਪਰਫਿਊਮ ਆਪਾਂ ਨੇ, ਬੇਬੀ ਕਰਕੇ ਪਤਾ ਨਹੀਂ ਛੇ ਮਹੀਨੇ ਲਾਉਂਦੇ ਨਹੀਂ।
ਮੈਂ ਤਾਂ ਮੈਂ ਨਾ ਅਸਲ 'ਚ ਹਾਂਜੀ ਮੈਂ ਕਿਹਾ ਹੁਣ ਬੱਚੇ ਕਰਕੇ ਅਸੀਂ ਲਾਉਂਦੇ ਨਹੀਂ ਹੈਗੇ ਨਾ, ਥੋੜਾ ਜਿਹਾ ਨਿਆਣੇ ਰਣਜਿੰਦ ਕਰਕੇ ਐ ਹੁੰਦਾ ਵੀ ਅਵੋਇਡ ਹੀ ਕਰੀਏ। ਤੇ ਦੁਨੀਆ ਦਿਖਾਉਣੀ ਸੀ ਬਾਪੂ ਜੀ ਹੁਣਾਂ ਨੂੰ ਥੋੜੀ ਜਿਹੀ ਵੀ ਕਿੱਥੇ ਵਸਦੀ ਹੈ ਤੇ ਕੀ ਕੁਛ ਹੈ। ਅੱਗੇ ਜਾ ਕੇ ਤੁਹਾਨੂੰ ਦੁਬਈ ਦਿਖਾਵਾਂਗੇ, ਹਜੇ ਉੱਥੇ ਜਾ ਕੇ ਦੇਖਿਓ। ਲੈ ਵੀ ਮੈਂ ਕਿਹਾ ਬਾਪੂ ਹੁਣਾਂ ਨੂੰ ਜਹਾਜ਼ ਦਿਖਾ ਦਈਏ, ਬਹਿਣਾ ਦਾ ਵਿੱਚ ਹੈਗੀ ਹੈ, ਬਾਹਰਲੇ ਪਾਸਿਓਂ ਫਿਰ ਕਿਹੜਾ ਦਿਖੂਗਾ। ਤੇ ਇਧਰ ਸਾਈਡ ਜੀ ਤੇ ਹੈਗਾ ਪੋਰਸ਼ਨ ਨੇ, ਤੁਸੀਂ ਜਹਾਜ਼ ਦੇਖਦੇ ਆ।
ਆਹ ਜਿਹੜੀ ਜਿਹੜੀ ਬਲੂ ਜਿਹੇ ਫੁੱਲਾਂ ਵਾਲੀ ਆ, ਇਹ ਇੰਡੀਗੋ ਆ।
ਇਹ ਪਹਿਲੀ ਵਾਰੀ ਦੇਖਿਆ ਜੀ ਤੁਸੀਂ?
ਪਹਿਲੀ ਵਾਰ ਜਮਾਂ ਪਹਿਲੀ ਵਾਰ।
ਜਮਾਂ ਪਹਿਲੀ ਵਾਰ ਦੇਖਿਆ ਜਹਾਜ਼ ਇੰਨੀ ਨੇੜਿਓਂ?
ਜਾਂ ਬਸ ਅੱਠ ਨੌ ਸਾਲ ਦਾ ਸੀ, ਪਟਿਆਲੇ ਹੈਲੀਕਾਪਟਰ ਦੇ।
ਅੱਛਾ, ਪਟਿਆਲੇ ਪਹਿਲਾਂ ਦੇਖੇ ਸੀ ਹੈਂ?
ਹੂੰ
ਉਦੋਂ ਬਹੁਤ ਰਿਵਾਜ ਹੁੰਦਾ ਜਦੋਂ ਅਸੀਂ ਛੋਟੇ ਛੋਟੇ ਨਾਨਕੇ ਜਾਂਦੇ ਹੁੰਦੇ।
ਹਾਂ, ਪਟਿਆਲੇ ਹੈਲੀਕਾਪਟਰ ਝੂਟੇ ਲੈਣ ਦਾ। ਇਹ ਜਿਹੜੀ ਇਹ ਜਹਾਜ਼ ਨੇ ਨਾ ਜਿਹੜੇ ਕੰਪਨੀਆਂ ਦੇ ਨੇ, ਜਿਵੇਂ ਆਪਣੇ ਢਿੱਲੋਂ ਬੱਸ ਹੋ ਗਈ, ਹਰਿਆਣਾ ਰੋਡਵੇਜ ਹੋ ਗਈ, ਤੇ ਉਹ ਪੀ ਆਰ ਟੀ ਸੀ ਹੋ ਗਈ, ਉਵੇਂ ਬੱਸਾਂ ਹੁੰਦੀਆਂ ਨਾ, ਇਹ ਇਹਨਾਂ ਦੀਆਂ ਕੰਪਨੀਆਂ।
ਪੀ ਆਰ ਟੀ ਸੀ ਹੋ ਗਈ।
ਇੰਡੀਗੋ ਦਾ ਜਹਾਜ਼ ਖੜਾ, ਉਹ ਵਿਸਤਾਰਾ ਦਾ ਖੜਾ, ਐਮੀਰੇਟਸ ਇੱਥੇ ਨਹੀਂ ਹੈਗਾ, ਉਹ ਪਰਾਂ ਵਾਲੇ ਪਾਸੇ।
ਆਪਣਾ ਐਮੀਰੇਟਸ ਕਿੱਥੇ ਆ ਰਿਪਨ? ਉਹ ਦੇਖੋ ਆ, ਉਹ ਏਅਰ ਇੰਡੀਆ ਲਾਲ ਜਿਹਾ।
ਖੁਸ਼ੀ ਇਹਨਾਂ ਨੂੰ ਦੇਸ ਦੇਸੀ ਭਾਸ਼ਾ ਸਮਝਾਉਣਾ ਪਿਆ ਕਰੋ, ਜਿਵੇਂ ਅੱਡ ਅੱਡ ਜਿਵੇਂ ਕੰਪਨੀ ਹੁੰਦੀਆਂ ਨੇ। ਹੈ ਪ੍ਰੀਤ
ਹੂੰ
ਕਿਉਂਕਿ ਹੁਣ ਤਾਂ ਹੁਣ ਤਾਂ ਡੈਡੀ ਨੂੰ ਤਾਂ ਕੰਬਾਈਨਾਂ ਦੇ ਹਿਸਾਬ ਨਾਲ ਦਿਖਾਓ।
ਪ੍ਰੀਤ ਬੱਸ ਹੋ ਗਈ, ਗੋਬਿੰਦ ਹੋ ਗਈ,
ਡੈਡੀ ਉਹ ਕੰਬਾਈਨ ਖੜੀ ਆ ਪ੍ਰੀਤ, ਹੋਰ ਕਿਹੜੇ ਕਿਹੜੇ ਹੁੰਦੇ ਨੇ ਤੁਹਾਡੇ?
ਕਬ ਸਾਲ
ਚੰਨੀ,
ਆ ਵਿਸ਼ਾਲ
ਕਰਤਾਰ
ਵਿਸ਼ਾਲ, ਕਰਤਾਰ।
ਕਰਤਾਰ, ਜਿਵੇਂ ਕਰਤਾ ਕਮਾਈਨਾਂ ਅੱਡ ਅੱਡ ਮਾਰ ਕੇ ਨੇ, ਜਹਾਜ਼ਾਂ ਦੇ ਵੀ ਅੱਡ ਅੱਡ ਮਾਰ ਕੇ ਨੇ।
ਆਪਣੇ ਵਾਲੀ ਚੱਲੇ।
ਚਲੋ ਚੱਲੀਏ ਹੁਣ ਅੱਗੇ। ਡੈਡੀ ਜਿਹੜੇ ਆਹ ਬੰਦੇ ਜਾਂਦੇ ਆ ਨਾ, ਇਹ ਜਿਵੇਂ ਆਪਣੇ ਬੱਸ ਦੇ ਡਰਾਈਵਰ ਹੁੰਦੇ ਆ, ਜਹਾਜ਼ ਦੇ ਡਰਾਈਵਰ ਹੈ, ਬੱਸ ਪਾਇਲਟ ਬੋਲਦੇ ਇਹਨਾਂ ਨੂੰ। ਜਹਾਜ਼ ਚਲਾਉਣਗੇ ਇਹ ਜਾ ਕੇ।
ਭੁੱਖ ਬਹੁਤ ਜ਼ਿਆਦਾ ਲੱਗ ਰਹੀ ਹੈ ਜੀ। ਕੌਫੀ ਪੀ ਲਈ ਜਾਵੇ ਹੁਣ ਇੱਕ ਇੱਕ ਕੌਫੀ ਪੀ ਕੇ ਕਰੜੇ ਜੇ ਹੋ ਜਾਂਗੇ ਤੇ ਫਿਰ ਮੈਂ ਮੈਂ ਕਰਾਂ ਹੈਲਪ। ਇਹ ਵੀ ਐਕਸਪੀਰੀਅੰਸ ਲੈਣਾ ਪੈਣਾ ਹੌਲੀ ਹੌਲੀ ਵੀ ਕਿਵੇਂ ਚੜ੍ਹਦੇ ਨੇ ਸਟਾਲਰ। ਖੁਸ਼ੀ, ਕਰੋ ਆਰਡਰ। ਸਾਰਿਆਂ ਨੂੰ ਕਾਫੀ ਲੈ ਲਿਓ, ਨਾਲ ਖਾਣ ਨੂੰ ਲੈ ਲਓ ਕੁਛ। ਨਵੀਆਂ ਨਵੀਆਂ ਕਾਫੀਜ਼ ਆਉਂਦੀਆਂ ਇਹਨਾਂ ਦੀਆਂ ਡੇਲੀ। ਆਰਡਰ ਕਰਨਾ ਵੀ ਸਭ ਤੋਂ ਜ਼ਿਆਦਾ ਔਖਾ ਇੱਥੇ। ਇਹ ਲਓ ਬਈ, ਆਪਣੀਆਂ ਕਾਫੀਜ਼ ਹੋ ਕੇ ਰੈਡੀ ਆ ਗਈਆਂ।
Thank you so much.
ਇਹ ਸਾਡੀ ਪਿਆਰੀ ਧੀ ਨੇ ਕਾਫੀ ਪੀਣੀ ਤਾਂ ਨਹੀਂ, ਪਰ ਇਹਦਾ ਹਿੱਸਾ ਜ਼ਰੂਰ ਲੈ ਲਿਆ। ਪਾਪਾ ਪੀਣਗੇ ਧੀ ਦੇ ਹਿੱਸੇ ਵਾਲੀ, ਧੀ ਦੀ ਵੀ ਨਾਲ ਲਈ ਹੈ। ਇਹ ਚੋਚਲੇ ਪੋਚਲੇ। ਆਜੋ ਚੱਲੀਏ।
ਹਾਂ, ਵੱਡੀ ਹੋ ਕੇ ਜਦੋਂ ਬਲੌਗ ਦੇਖਿਆ ਕਰਨਗੇ, ਕਹੋਗੇ ਮੈਂ ਲੈ ਕੇ ਆਉਂਦਾ।
ਚੱਲੀਏ ਖੁਸ਼ੀ, ਜਲਦੀ ਆਜੋ। ਓਏ, ਆ ਵੀ ਵਧੀਆ ਹੈ। ਖੁਸ਼ੀ, ਆਹ ਸਟਾਲਰ ਤੇ ਸਮਾਨ ਰੱਖਣ ਨੂੰ ਵੀ ਵਧੀਆ, ਕਾਫੀ ਕਾਫੀ ਰੱਖਣ ਨੂੰ। ਆ ਸੀ ਆ ਸੀ ਆ ਸੀ, ਇਹੀ ਹੈ। ਹਾਂ ਹਾਂ, ਚੱਕੋ ਚੱਕੋ ਚੱਕੋ, ਆਜੋ। ਇਹ ਪਹੁੰਚ ਗਏ ਜੀ ਅਸੀਂ ਆਪਣੇ ਗੇਟ ਤੇ, ਗੇਟ ਨੰਬਰ ਸਤਾਰਾਂ। ਇੱਥੋਂ ਸਾਡੀ ਫਲਾਈਟ ਉੱਡਣੀ ਹੈ ਤੇ ਦੁਬਈ ਲੇਓਵਰ ਇਹਦਾ। ਵੈਸੇ ਅਸੀਂ ਤੁਹਾਨੂੰ ਦੱਸਦਾ, ਜਾ ਅਸੀਂ ਸਵਿਟਜ਼ਰਲੈਂਡ ਹੀ ਰਹੇ ਹਾਂ ਤੇ ਹਜੇ ਨਾਮ ਵੀ ਅਨਾਉਂਸ ਕਰਨੇ, ਮੈਂ ਉੱਥੇ ਜਾ ਕੇ ਕਰੂੰਗਾ ਕਿ ਕਿਹੜੇ ਕਿਹੜੇ ਵਿਨਰ ਨੇ, ਲੱਕੀ ਵਿਨਰ। ਥੋੜਾ ਸਾਰੇ ਪੈਸੇਂਜਰ ਆਲਮੋਸਟ ਜਾ ਚੁੱਕੇ ਆ ਮੈਨੂੰ ਲੱਗਦਾ। ਇਹ ਵੀ ਐਂਟਰੀ ਮਿਲ ਗਈ ਸਾਰਿਆਂ ਨੂੰ ਤੇ ਬਸ ਸਟਾਲਰ ਸਾਡਾ ਇੱਥੇ ਲੈ ਲੈਣਗੇ ਇਹ। ਇਹ ਕਹਿੰਦੇ ਸਟਾਲਰ ਇੱਥੇ ਤੁਸੀਂ ਦੇ ਦੇਣਾ ਸਾਨੂੰ। ਤੇ ਰਣਜਿੰਦ ਹੁਣ ਨਾਨਾ ਨਾਨੀ ਕੋਲ। ਸਟਾਲਰ ਖੁਸ਼ੀ ਅੰਦਰ ਤਾਂ ਨਹੀਂ ਲੈ ਜਾਣ ਦਿੰਦੇ ਮੈਨੂੰ ਲੱਗਦਾ, ਹੈ ਨਾ?
ਉਹ ਕਹਿੰਦੇ ਨੀਚੇ ਜਮ੍ਹਾਂ ਕਰਾਉਣਾ।
ਇੱਥੇ ਜਮ੍ਹਾਂ ਕਰਾਉਣਾ, ਪਲੇਨ 'ਚ ਜਮ੍ਹਾਂ ਹੋ ਜਾਊਗਾ ਇੱਥੇ। ਇੱਥੇ ਬੋਰਡਿੰਗ ਤੱਕ ਲਿਆਉਣ ਦੇਤਾ ਸੀਗਾ। ਧੀ ਸਾਡੀ ਬੈਠ ਰਹੀ ਹੈ ਪਹਿਲੀ ਫਲਾਈਟ ਦੇ ਵਿੱਚ ਐਮੀਰੇਟਸ। ਯਾਦਗਾਰ ਬਣਾਉਣਾ ਸੀ ਇਹਨੂੰ ਪੂਰਾ, ਤਾਂ ਕਰਕੇ ਵੈਸੇ ਫਲਾਈਟ ਮਹਿੰਗੀ ਹੁੰਦੀ ਹੈ ਐਮੀਰੇਟਸ ਦੀ ਤੇ ਸਾਨੂੰ ਅਸੀਂ ਬੈਸਟ ਤੋਂ ਬੈਸਟ ਏਅਰਲਾਈਨ ਹੋਵੇ, ਜਿਵੇਂ ਪਹਿਲਾਂ ਦੱਸਿਆ ਸੀਗਾ। ਤੇ ਕਿਵੇਂ ਦਾ ਐਕਸਪੀਰੀਅੰਸ ਰਹਿੰਦਾ ਹੈ? ਕਿਉਂਕਿ ਇਹ ਤਾਂ ਜਹਾਜ਼ ਹੈ ਜੇ ਛੋਟਾ ਹੋ, ਜਿਹੜਾ ਦੁਬਈ ਤੋਂ ਅੱਗੇ ਨੂੰ ਜਾਣਾ ਨਾ, ਜਿਹੜਾ ਦੁਬਈ ਤੋਂ ਅੱਗੇ ਸਵਿਟਜ਼ਰਲੈਂਡ ਜਾਣਾ, ਉਹ ਪਲੇਨ ਹੈ ਜਿਹੜਾ, ਉਹ ਇਸ ਤੋਂ ਵੀ ਵੱਡਾ ਹੋਣਾ, ਉਹ ਫਲਾਈਟ ਵੀ ਵਧੀਆ ਹੋਣੀ ਹੈ।
ਪਲੇਨ ਵਧੀਆ ਤੇ ਸਕਰੀਨਸ ਵਗੈਰਾ ਲੱਗੀਆਂ ਹੋਈਆਂ, ਪਰ ਵਿੰਡੋ ਸੀਟ ਨਹੀਂ ਅੱਜ ਆਪਾਂ ਨੂੰ ਮਿਲੀ। ਵਿੰਡੋ ਤੋਂ ਥੋੜਾ ਜਿਹਾ ਦੂਰ ਆ, ਕਿਉਂਕਿ ਰਣਜਿੰਦ ਕਰਕੇ ਤੁਹਾਨੂੰ ਦੱਸਿਆ ਬਹੁਤ ਕੁਝ ਬਦਲ ਗਿਆ। ਤੇ ਬੈਸੀਨੇਟ ਵਾਲੀਆਂ ਸੀਟਸ ਮਿਲੀਆਂ ਹੁਣ ਇੱਥੇ ਬੈਸੀਨੇਟ ਮਿਲਦਾ ਹੁੰਦਾ ਸਪੈਸ਼ਲ ਬੱਚੇ ਨੂੰ ਪਾਉਣ ਦੇ ਲਈ, ਤੇ ਖੁਸ਼ੀ ਉਹਨਾਂ ਨੂੰ ਇੱਥੇ ਸੀਟ ਮਿਲੀ ਹੈ। ਤੇ ਆਹਾ ਸਾਡੇ ਬੈਠਣ ਸਾਰ ਤੇ ਬੇਬੀ ਨੂੰ ਆ ਸਾਡੇ ਨੂੰ ਐਮੀਰੇਟਸ ਦਾ ਦੇ ਕੇ ਗਏ ਆ, ਇਹ ਆਏ ਸੀ। ਦੇਖੋ, ਇਸੇ ਕਰਕੇ ਸਪੈਸ਼ਲ ਲਈ ਸੀ ਇਹ ਫਲਾਈਟ ਵੀ ਇੰਨਾ ਕੁਝ ਮੈਮੋਰੇਬਲ ਮਿਲੂਗਾ। ਤੇ ਏਅਰ ਹੋਸਟਸ ਆਉਂਦੇ ਆ, ਕਦੇ ਕੀ ਦੇ ਕੇ ਜਾਂਦੇ, ਕਦੇ ਕੀ ਦੇ ਕੇ ਜਾਂਦੇ ਆ। ਪਲੇਨ ਟੇਕ ਆਫ ਹੋਣ ਲੱਗਿਆ ਤੇ ਆ ਬੇਬੀ ਲਈ ਮੰਗਾਏ ਸੀ ਅਸੀਂ ਵੀ ਕੰਨਾਂ ਤੇ ਪ੍ਰੈਸ਼ਰ ਨਾ ਪਵੇ, ਤੇ ਇਹ ਰਣਜਿੰਦ ਦੇ ਲਾਉਣ ਲੱਗੀਆਂ। ਕੰਨ ਕੱਚੇ ਹੁੰਦੇ ਨਾ ਕਹਿੰਦੇ ਜਵਾਕਾਂ ਦੇ।
In first class, there are stowage areas inside your suite.
ਇਹ ਹੈ ਐਮੀਰੇਟਸ ਦੀਆਂ ਖੂਬੀਆਂ, ਕਿੰਨਾ ਮੈਮੋਰੇਬਲ ਕਰਦੇ ਆ, ਯਾਦਗਾਰ ਬਣਾਉਂਦੇ ਆ ਸਫ਼ਰ ਨੂੰ। ਇਹ ਆ ਗਈ ਰਣਜਿੰਦ ਦੀ ਜੀ ਕੈਮਰੇ ਵਾਲੀ ਫੋਟੋ ਬਣ ਗਈ ਐਮੀਰੇਟਸ 'ਚ ਪਹਿਲੀ ਫੋਟੋ ਇਹ, ਇਹ ਦੇਖੋ, ਤੇ ਪਹਿਲੀ ਯਾਦਗਾਰੀ ਤਸਵੀਰ। ਤੇ ਸਾਨੂੰ ਅਸੀਂ ਰਣਜਿੰਦਰ ਰੌਲਾ ਪਾਊ, ਇਹ ਆਰਾਮ ਨਾਲ ਸੁੱਤੀ ਪਈ ਆ ਸਿਆਣੀ ਧੀ ਬਣ ਕੇ। ਤੇ ਐਮੀਰੇਟਸ ਵਾਲੇ ਇੰਨਾ ਖਿਆਲ ਰੱਖਦੇ ਆ, ਤੇ ਆ ਬੈਸੀਨੇਟ ਲਿਆ ਕੇ ਲਾਤਾ ਇਹਨਾਂ ਨੇ, ਕਹਿੰਦੇ ਵੀ ਇਹਦੇ 'ਚ ਤੁਸੀਂ ਆਪਣੀ ਧੀ ਨੂੰ ਪਾ ਸਕਦੇ ਹੋ। ਤੇ ਇਹ ਖੂਬੀਆਂ ਨੇ ਇਸ ਏਅਰਲਾਈਨ ਦੀਆਂ। ਤੇ ਖੁਸ਼ੀ ਨੂੰ ਕਹਿੰਦੇ ਅੱਗੇ ਆ ਜਾਓ। ਖੁਸ਼ੀ ਦੀ ਸੀਟ ਚੇਂਜ ਕਰਤੀ, ਪੰਜ ਸੀਟਾਂ ਹੁਣ ਸਾਡੇ ਕੋਲ ਤੇ ਚਾਰ ਤਾਂ ਸਾਡੀਆਂ ਸੀ, ਇੱਕ ਸੀਟ ਸਾਨੂੰ ਇਹਨਾਂ ਨੇ ਐਕਸਟਰਾ ਦਿੱਤੀ ਹੈ। ਇਹ ਸਪੈਸ਼ਲ ਨਿਆਣੇ ਵਾਲਾ ਸੈਕਸ਼ਨ ਹੈ, ਬੱਚੇ ਵਾਲੇ ਸੈਕਸ਼ਨ 'ਚ ਬੈਠੇ ਹੁਣ ਅਸੀਂ। ਇਹ ਲੰਚ ਮੀਲ ਆ ਤੇ ਇਹਦੇ 'ਚ ਤਾਂ ਕੋਈ ਮੁਕਾਬਲਾ ਹੀ ਨਹੀਂ ਹੈਗਾ ਐਮੀਰੇਟਸ ਦੇ ਮੁਕਾਬਲੇ ਤਾਂ। ਤੇ ਚਿਕਨ ਦੇ ਨਾਲ ਰਾਈਸ ਮਿਲਿਆ, ਸਵੀਟ ਡਿਸ਼ ਵੀ ਮਿਲੀ ਹੈ, ਸੈਲਡ ਵੀ ਮਿਲਿਆ, ਟਰਾਊਟ ਸੈਲਡ, ਤੇ ਇਹ ਸਾਰਾ ਕੁਛ ਹੈ। ਤੇ ਇੱਧਰ ਮੰਮਾ ਨੂੰ ਸੇਮ ਹੀ ਮਿਲੀ ਹੈ। ਮੰਮਾ ਜੀ ਖਾਓ, ਫਿਰ ਜਵਾਕ ਨਾ ਉੱਠ ਜੇ ਆਪਣਾ। ਛੇਤੀ ਛੇਤੀ ਕਰੋ ਫਿਨਿਸ਼, ਬੱਚਾ ਉੱਠਣ ਤੋਂ ਪਹਿਲਾਂ ਪਹਿਲਾਂ। ਯਾਰ ਕਿੰਨਾ ਖਿਆਲ ਰੱਖਦੇ ਆ, ਵਾਰੀ ਵਾਰੀ ਪੁੱਛਣ ਆ ਰਿਹਾ ਵੀ ਸਹੀ ਆ, ਕੋਈ ਪ੍ਰੋਬਲਮ ਤਾਂ ਨਹੀਂ।
ਖੁਸ਼ੀ ਨੂੰ ਸਮਝਾ ਰਹੇ ਆ ਕੁਛ ਚੀਜ਼ਾਂ, ਖਾਣ ਪੀਣ ਨੂੰ ਸਪੈਸ਼ਲ ਦੇ ਕੇ ਜਾਂਦੇ ਆ। ਬੇਬੀ ਦੇ ਨਾਲ ਨਾਲ ਮਦਰ ਕੇਅਰ ਵੀ ਪੂਰੀ ਹੈ।
ਖੋਲ।
ਮੰਮੀ ਹੌਸਲਾ ਰੱਖ ਮਾੜਾ ਜਿਹਾ, ਕੁਛ ਨਹੀਂ ਹੁੰਦਾ। ਚੱਕਰ ਆ ਰਹੇ ਨੇ, ਫਲਾਈਟ ਲੈਂਡ ਹੋ ਰਹੀ ਹੈ, ਥੋੜਾ ਬਬਲ ਕਰ ਰਹੀ ਹੈ ਫਲਾਈਟ।
ਇਹ ਦੋਤੀ ਤੁਹਾਡੀ ਆਰਾਮ ਨਾਲ ਪਈ ਹੈ।
ਮੈਂ ਕਿਹਾ ਸਾਡਾ ਰੋਜ਼ ਦਾ ਕੰਮ ਆ, ਹੁਣ ਤਾਂ ਸਾਨੂੰ ਆਦਤ ਪਈ ਪਈ ਹੈ। ਮੰਮੀ ਡਰੀ ਜਾਂਦੇ ਬੀਬੀ ਨਾ ਵੱਧ ਜੇ ਕਿਤੇ। ਲੈ ਬਈ ਪਹੁੰਚ ਗਏ ਦੁਬਈ, ਲੈਂਡ ਹੋਣ ਵਾਲੀ ਹੈ ਫਲਾਈਟ। ਇਹ ਰਣਜਿੰਦ ਦਾ ਛੋਟਾ ਜਹਾਜ਼ ਜਿਹੜਾ ਅੰਦਰ ਦਿੱਤਾ ਸੀ, ਇਹ ਸਟਾਲਰ 'ਚ ਟੰਗਾਂਗੇ। ਜਮਾ ਸੇਮ ਹੈ ਦੇਖੋ ਐਮੀਰੇਟਸ ਨਾਲ ਦਾ। ਗੁੱਡ ਮਾਰਨਿੰਗ, ਉੱਠ ਜੋ ਹੁਣ ਤਾਂ, ਹੁਣ ਤਾਂ ਬਹੁਤ ਟਾਈਮ ਹੋ ਗਿਆ ਸੁੱਤਿਆਂ ਨੂੰ, ਹੁਣ ਤਾਂ ਫਲਾਈਟ ਵੀ ਉਤਰ ਗਈ।
ਓਏ ਸੋਹਣਿਓ, ਸੋਹਣਿਓ,
ਸੁੱਤੀ ਪਈ ਹੈ ਰਣਜਿੰਦ ਤਾਂ। ਓਏ ਉੱਠ ਜੋ ਜੀ।
ਉੱਠਣਗੇ ਬਸ ਅੱਧੇ ਘੰਟੇ ਤੱਕ।
Welcome to Dubai ਜੀ। ਇੱਥੇ ਅਸੀਂ ਸਪੈਸ਼ਲੀ ਰਣਜਿੰਦ ਕਰਕੇ ਖੜੇ ਹਾਂ ਕਿਉਂਕਿ ਸਾਨੂੰ ਅਸੀਂ ਰਸਤੇ 'ਚ ਜੇ ਸਿੱਧਾ ਯੂਰਪ ਜਾਂਦੇ ਨਾ ਤਾਂ ਫਲਾਈਟ ਬਹੁਤ ਲੰਬੀ ਹੋ ਜਾਣੀ ਸੀ, ਵੀ ਰਸਤੇ 'ਚ ਸਾਨੂੰ ਇੱਕ ਲੇਓਵਰ ਚਾਹੀਦਾ ਸੀ ਵੀ ਰਣਜਿੰਦ ਸਹੀ ਰਵੇ।
ਨਾਲੇ ਸਾਨੂੰ ਐਸੀ ਵੀ ਰਣਜਿੰਦ ਲਈ ਟਫ ਨਾ ਹੋ ਜੇ।
ਹਾਂਜੀ
ਵੈਸੇ ਏਅਰ ਹੋਸਟਸ ਨੇ ਰਣਜਿੰਦ ਨੂੰ ਕਿਹਾ ਵੀ ਬਹੁਤ ਕਾਮ ਤੇ ਬਿਹੇਵਿੰਗ ਬੱਚਾ, ਵੀ ਮਤਲਬ ਇਹਨੇ ਸ਼ੋਰ ਸ਼ਰਾਬਾ ਨਹੀਂ ਕੀਤਾ ਬਿਲਕੁਲ ਵੀ।
ਹਾਂ, ਬਹੁਤ ਕੁਆਇਟ ਰਹੀ ਹੈ ਕਹਿੰਦੇ, ਸਾਰੇ ਰਸਤੇ ਨਾ ਸੁੱਤੀ ਆਈ ਹੈ। ਜਿਵੇਂ ਮੈਨੂੰ ਫਿਕਰ ਸੀਗਾ ਵੀ ਰਣਜਿੰਦ ਬਹੁਤ ਤੰਗ ਕਰੂ ਪਹਿਲੀ ਫਲਾਈਟ 'ਚ, ਪਹਿਲੀ ਫਲਾਈਟ 'ਚ ਨੰਬਰ ਲੈ ਗਈ ਕੁੜੀ ਤੇ ਬਿਲਕੁਲ ਹੀ ਸ਼ਾਂਤ ਰਹੀ, ਬਿਲਕੁਲ ਸ਼ਾਂਤ। ਤੇ ਹੁਣ ਇੱਥੇ ਇੱਕ ਦਿਨ ਦਾ ਸਾਡਾ ਸਟੇ ਹੈ ਤੇ ਹੋਟਲ ਪਹੁੰਚਦੇ ਹਾਂ ਬਸ ਸਿੱਧਾ, ਤੇ ਫਿਰ ਅੱਗੇ ਦੀ ਫਲਾਈਟ ਆ। ਸਾਡਾ ਸਟਾਲਰ ਜਿਹੜਾ ਹੋ ਗਿਆ ਸੀ ਜਮਾ, ਉਹ ਸਾਨੂੰ ਬੈਲਟ ਤੇ ਮਿਲੂਗਾ। ਤੇ ਐਮੀਰੇਟਸ ਵਾਲਿਆਂ ਨੇ ਜਹਾਜ਼ ਉਤਰਨ ਦੇ ਸਾਰ ਇੱਥੇ ਬੇਬੀ ਸਟਾਲਰ ਲਾਏ ਹੋਏ ਆ ਵੀ ਤੁਸੀਂ ਬੇਬੀ ਸਟਾਲਰ ਬੱਚੇ ਨੂੰ ਇਹਦੇ ਚ ਪਾ ਕੇ ਇਮੀਗ੍ਰੇਸ਼ਨ ਤੱਕ ਹੋਰ ਅੱਗੇ ਤੱਕ ਲੈ ਕੇ ਜਾ ਸਕਦੇ ਹੋ। ਹੁਣ ਅਸੀਂ ਜਾ ਰਹੇ ਹਾਂ ਜੀ ਇਮੀਗ੍ਰੇਸ਼ਨ ਤੇ ਵੀਜ਼ਾ ਔਨ ਅਰਾਈਵਲ ਲੈਣਾ। ਅਸੀਂ ਵੀਜ਼ਾ ਸਾਡੇ ਕੋਲੇ ਅਸੀਂ ਲੈ ਕੇ ਨਹੀਂ ਆਏ ਕਿਉਂਕਿ ਜੇ ਤੁਹਾਡੇ ਕੋਲੇ ਕਿਸੇ ਵੀ ਵੱਡੇ ਕੰਟਰੀਜ਼ ਦੇ ਵੀਜ਼ੇ ਹੈਗੇ ਆ, ਯੂ ਐਸ ਦਾ, ਯੂ ਕੇ ਦਾ, ਕੈਨੇਡਾ ਦਾ, ਤਾਂ ਤੁਹਾਨੂੰ ਦੁਬਈ ਦੇ ਵੀਜ਼ੇ ਦੀ ਲੋੜ ਨਹੀਂ, ਤਾਂ ਤੁਸੀਂ ਔਨ ਅਰਾਈਵਲ ਇੱਥੇ ਪਹੁੰਚ ਕੇ ਵੀਜ਼ਾ ਲੈ ਸਕਦੇ ਹੋ। ਸਾਡੇ ਸਾਰਿਆਂ ਕੋਲ ਹੀ ਵੀਜ਼ੇ ਹੈਗੇ ਆ, ਮੰਮੀ ਡੈਡੀ ਕੋਲੇ ਵੀ ਹੈਗੇ ਆ, ਇਹਨਾਂ ਦੇ ਵੀ ਯੂਕੇ ਸ਼ੈਨਗਨ ਸਾਰੇ ਲਵਾ ਲਏ, ਰਣਜਿੰਦ ਦੇ ਵੀ ਲਵਾ ਲਏ, ਸਾਡੇ ਕੋਲ ਤਾਂ ਆਲਰੇਡੀ ਪਹਿਲਾਂ ਹੀ ਸੀਗੇ। ਇਮੀਗ੍ਰੇਸ਼ਨ ਤੇ ਪਹੁੰਚਦੇ ਹਾਂ, ਫਸਟ ਐਕਸਪੀਰੀਅੰਸ ਇੱਥੇ ਵੀਜ਼ਾ ਔਨ ਅਰਾਈਵਲ ਲੈਣ ਦਾ, ਦੇਖਦੇ ਹਾਂ ਕੀ ਕਹਿਣਗੇ।
Welcome to Dubai Ranjind. ਓਏ ਸੋਹਣਿਓ,
ਮੈਂ ਕਿਹਾ ਦਿਖਾ ਦਈਏ ਸਾਰਾ ਏਅਰਪੋਰਟ।
ਉਹਨੇ ਵੀ ਉੱਠਣ ਸਾਰ ਆਲਾ ਦੁਆਲਾ ਦੇਖਣਾ ਸ਼ੁਰੂ ਕਰ ਦਿੱਤਾ। ਕਹਿੰਦੀ ਪਾਪਾ ਤੁਸੀਂ ਮੈਨੂੰ ਕਿੱਥੇ ਲੈ ਆਏ? ਚਲੋ ਪਾਪਾ।
ਇਹ ਚੌਦਾਂ ਦਿਨਾਂ ਦਾ ਵੀਜ਼ਾ ਦਿੱਤਾ ਜੀ ਔਨ ਅਰਾਈਵਲ ਇੱਥੇ ਪਹੁੰਚ ਕੇ, ਪਰ ਰਹਿਣਾ ਤਾਂ ਅਸੀਂ ਸਿਰਫ ਅੜਤਾਲੀ ਘੰਟੇ ਆ ਮੈਨੂੰ ਲੱਗਦਾ ਇੱਥੇ। ਤੇ ਹੁਣ ਇਮੀਗ੍ਰੇਸ਼ਨ ਕਰਾ ਲਈਏ, ਵੀਜ਼ਾ ਮਿਲ ਗਿਆ ਆਪਾਂ ਨੂੰ। ਇਹ ਸਮਾਰਟ ਗੇਟਸ ਨੇ ਇੱਥੋਂ ਦੇ। ਲੈ ਵੀ ਰਣਜਿੰਦ ਦੀ ਸਾਡੇ ਦੀ ਗੱਡੀ ਵੀ ਮਿਲ ਗਈ ਤੇ ਬੈਗ ਵੀ ਮਿਲ ਗਏ। ਹੁਣ ਅਸੀਂ ਪਹੁੰਚਦੇ ਜੀ ਹੋਟਲ। ਇਮੀਗ੍ਰੇਸ਼ਨ ਖੁਸ਼ੀ ਅੱਜ ਵੀ ਸਿਮ ਫ੍ਰੀ ਦਿੱਤੇ ਆ।
ਹਾਂਜੀ, ਚਾਰ ਸਿਮ ਮਿਲ ਗਏ ਸਾਨੂੰ ਅੱਜ।
ਦੁਬਈ ਵਾਲੇ ਮੈਂ ਪਿ- ਦੱਸਿਆ ਸੀ ਨਾ ਪਿਛਲੇ ਵਾਰੀ ਸਾਨੂੰ ਵੀ ਦਿੱਤੇ ਸੀ ਜਦੋਂ ਮੈਂ ਦੀਪਾਲੀ ਆਇਆ।
ਪਰ ਮੈਨੂੰ ਇਹ ਸਮਝ ਨਹੀਂ ਆਉਂਦਾ ਇਹਨਾਂ ਨੂੰ ਬਚਦਾ ਕੀ ਹੋਣਾ ਹੈ ਸਿਮ ਫਰੀ ਵੰਡ ਵੰਡ ਕੇ।
ਇਹ ਬਚਨ ਬਚਾਉਣ ਦੇ ਨਹੀਂ, ਟੂਰਿਜ਼ਮ ਪ੍ਰਮੋਟ ਕਰਦੇ ਆ ਉਹਦਾ।
ਵੀ ਆਓ ਤੇ ਸਟੋਰੀਆਂ ਪਾਓ ਤੇ ਹੋਰਾਂ ਨੂੰ ਇਨਕਰੇਜ ਕਰੋ ਹੈ ਵੀ ਆਓ।
ਹਾਂਜੀ, ਔਨ ਅਰਾਈਵਲ ਵੀਜ਼ਾ ਨਾਲ ਸਿਮ ਫ੍ਰੀ। ਤੇ ਹੁਣ ਐਗਜ਼ਿਟ ਲੈਨੇ ਜੀ ਏਅਰਪੋਰਟ ਤੋਂ, ਸਿੱਧਾ ਪਹੁੰਚਦੇ ਆ ਆਪਣੇ ਹੋਟਲ। Welcome to Dubai. ਹੋਰ ਤਾਂ ਨਹੀਂ ਕੁਛ ਰਿਹਾ, ਸਮਾਨ ਹੀ ਬਾਹਲਾ ਐਤਕੀ ਯਾਰ। ਹਾਏ ਗਰਮੀ, ਚਲਿਏ ਛੇਤੀ ਅੰਦਰ। ਲਓ ਮੈਂ ਖਿੱਚ ਲਈ।
ਪਾਪਾ।
ਓ ਯਾਰ ਸਟਾਲਰ ਫੇਰ ਬੰਦ ਹੋ ਗਿਆ, ਖੋਲਿਓ ਮਾੜਾ ਜਿਹਾ। ਚਲੋ ਚੈੱਕ ਇਨ ਕਰਦੇ ਆ ਜਾ ਕੇ।
ਕਿੰਨੇ ਫਲੋਰ ਤੇ ਰਿਪਨ?
ਸੈਕਿੰਡ। ਲੈ ਵੀ ਜਿੰਦ ਨੇ ਰੌਲਾ ਪਾ ਰੱਖਿਆ, ਕਹਿੰਦੇ ਛੇਤੀ ਲੈ ਜਾਓ ਕਮਰੇ 'ਚ। ਆ ਜਾਈਏ ਮਾਮਾ?
ਆਜੋ ਜੀ, ਆਜੋ।
ਚਲੋ, ਇਹ ਆ ਗਿਆ ਜੀ ਆਪਣਾ ਕਮਰਾ। ਇੱਕ ਲੰਬਾ ਸਫ਼ਰ ਵਧੀਆ ਰਿਹਾ। ਹੁਣ ਤਾਂ ਪੁੱਤ ਜਿੰਨਾ ਮਰਜ਼ੀ ਰੌਲਾ ਪਾਈ ਜਾਓ, ਹੈ ਕਿ ਨਹੀਂ ਖੁਸ਼ੀ? ਪਹੁੰਚ ਗਏ ਇੱਕ ਵਾਰ। ਹਾਂਜੀ, ਕਿੱਥੇ ਪਹੁੰਚ ਗਏ ਸੀ? ਆ ਮੇਰਾ ਪੁੱਤ ਸਾਰੀ ਫਲਾਈਟ 'ਚ ਸਾਰੀ ਫਲਾਈਟ 'ਚ ਰੋਇਆ ਨਹੀਂ ਹੈਗਾ, ਇੱਥੇ ਆ ਕੇ ਚੀਕਾਂ ਮਾਰਨ ਲੱਗੇ ਹਨਾ। ਆਏ ਹਾਏ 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 ਹਾਏ। ਅਗਲੀ ਫਲਾਈਟ ਤਾਂ ਪੁੱਤ ਇਸ ਤੋਂ ਵੀ ਲੰਬੀ ਹੋਣੀ ਹੈ, ਇਸ ਤੋਂ ਵੀ ਲੰਬੀ। ਨੈਕਸਟ ਫਲਾਈਟ ਇਸ ਤੋਂ ਵੀ ਲੰਬੀ ਹੋਣੀ ਹੈ। ਆ ਚਲੋ ਬਸ ਬਸ, ਚਲੋ ਬਸ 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 ਬਸ। ਰਣਜਿੰਦ ਕਰਕੇ ਨਾ ਅਸੀਂ ਅਹ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਸਾਢੇ ਨੌ ਦਸ ਘੰਟੇ ਦੀ ਫਲਾਈਟ ਸੀ ਸਵਿਟਜ਼ਰਲੈਂਡ ਦੀ, ਤਾਂ ਕਰਕੇ ਸਿੱਧਾ ਗਏ ਨਹੀਂ ਹੈਗੇ। ਇੱਕ ਦਿਨ ਦਾ ਇੱਥੇ ਰਾਤ ਕੱਟਾਂਗੇ ਦੁਬਈ ਤੇ ਦੋ ਰਾਤਾਂ ਵੈਸੇ ਰਵਾਂਗੇ ਤੇ ਫਿਰ ਅੱਗੇ ਸਵਿਟਜ਼ਰਲੈਂਡ ਜਾਵਾਂਗੇ। ਤੇ ਜਿਹੜੀ ਅਸੀਂ ਅਨਾਉਂਸਮੈਂਟ ਕਰਨੀ ਸੀ ਲੱਕੀ ਵਿਨਰ ਦੀ, ਉਹ ਵੀ ਮੈਂ ਤੁਹਾਨੂੰ ਦੱਸਦਾ। ਤੇ ਉਹ ਅਹ, ਇਹ ਹੈ, ਮਤਲਬ ਅਸੀਂ ਵੈਸੇ ਤਾਂ ਇੱਕੋ ਹੀ ਕੰਟਰੀ ਸਵਿਟਜ਼ਰਲੈਂਡ ਹੀ ਜਾਣਾ ਪਹਿਲਾ ਦੇਸ਼ ਤਾਂ, ਤੇ ਬਣ ਇੱਕ ਹਿਸਾਬ ਨਾਲ ਦੁਬਈ ਜੇ ਲੇਓਵਰ ਲਿਆ ਸੀ, ਦੁਬਈ ਵੀ ਬਣ ਗਿਆ, ਉਹ ਵੀ ਹੈ। ਤੇ ਫਿਰ ਅਸੀਂ ਸੋਚਿਆ ਵੀ ਪੰਜ, ਪਹਿਲਾਂ ਤਾਂ ਇੱਕ ਲੱਕੀ ਵਿਨਰ ਕੱਢਣਾ ਸੀ, ਫਿਰ ਉਹ ਪੰਜ ਕੱਢ ਦਿੰਦੇ ਇਕੱਠੇ। ਜਿਨ੍ਹਾਂ ਨੇ ਕਿਹਾ ਵੀ ਭੂਆ ਕੋਲ ਇੰਗਲੈਂਡ ਜਾਣਾ, ਉਹ ਵੀ ਵਿਨਰ ਆ, ਤੇ ਜਿਨ੍ਹਾਂ ਨੇ ਕਿਹਾ ਜੀ ਮਤਲਬ ਵੀ ਦੁਬਈ ਜਾਣਾ, ਇੱਕ ਦੁਬਈ ਵਾਲਾ ਵੀ ਲੈ ਲਿਆ, ਸਵਿਟਜ਼ਰਲੈਂਡ ਵਾਲੇ ਵੀ ਲੈ ਲਏ, ਠੀਕ ਹੈ। ਤੇ ਪੰਜ ਪੰਜ ਜਣੇ ਦੇ ਜਿਹੜੇ ਨਾਮ ਆ ਉਹ ਮੈਂ ਅਨਾਉਂਸ ਕਰ ਦਿੰਦਾ। ਥੋੜਾ ਜਿਹਾ ਹੁਣ ਵਕਤ ਬਦਲ ਗਿਆ ਨਾ, ਹੁਣ ਰਣਜਿੰਦ ਨੂੰ ਗੱਲਾਂ ਮਾਰ ਲਈਏ ਥੋੜਾ ਜਿਹਾ ਤੇ ਫਿਰ ਤੁਹਾਨੂੰ ਸਾਰਾ ਦੱਸ ਦਿੰਦੇ। ਹਾਂਜੀ, ਕੀ ਕਹਿੰਦੇ ਸੀ? ਕੀ ਕਹਿੰਦੇ ਸੀ? ਹਾਂ, ਹਾਂਜੀ, ਹਾਂ, ਚੱਕ ਲਾ ਉੱਪਰ, ਚੱਕ ਲਾ, ਐ ਕਹਿੰਦੀ ਆ ਉੱਪਰ ਚੱਕ ਲਾ। ਹਾਂਜੀ, ਅੱਜ ਗੋਦੀ ਚੜਨਾ ਸੀਗਾ। ਹਾਂ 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 ਹਾਂ।
ਪਾਪਾ ਨੂੰ ਸਾਰੀਆਂ ਸ਼ਿਕਾਇਤਾਂ ਲੱਗ ਰਹੀਆਂ ਨੇ ਅੱਜ ਦਿਨ ਭਰ ਦੀਆਂ।
ਮੈਨੂੰ ਇਹ ਲੱਗਦਾ ਵੀ ਜਿਹੜੇ ਹਿਸਾਬ ਨਾਲ ਸਾਡੀ ਧੀ ਟਰਾਈ ਕਰਦੀ ਹੈ ਨਾ ਵੀ ਇਹ ਨੌ ਕੁ ਮਹੀਨਿਆਂ ਦੀ ਪ੍ਰਮਾਤਮਾ ਕਰੇ ਬੋਲਣ ਲੱਗ ਜੇ ਸਾਡੇ ਨਾਲ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਆਪਾਂ ਮੱਥਾ ਥੋੜਾ ਮਾਰਦੇ ਹਾਂ।
ਸਾਰੇ ਸਬਸਕ੍ਰਾਈਬਰ ਨੂੰ ਦੱਸੋ। ਹੂੰ, ਕੀ ਕਹਿੰਦੇ ਸੀ? ਹੂੰ, ਆ ਹਾਂ ਆ, ਆਇਓ ਆਇਓ ਪੁੱਤ, ਗੋਦੀ ਆਜੋ, ਗੋਦੀ ਆਜੋ।
ਕਹਿੰਦੇ ਗੋਦੀ ਚੱਕ ਲਓ ਪਾਪਾ।
ਮੇਰੇ ਤਾਂ ਬਾਹਲਾ ਪਿਆਰ ਕਰਦੀ ਹੈ। ਆ
ਰਿਪਨ ਨੂੰ ਦੇਖ ਕੇ ਨਾਲ ਦੀ ਨਾਲ ਕਰਨ ਲੱਗ ਜਾਏ ਹੂੰ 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 ਵੀ ਗੋਦੀ ਚ।
ਆਜੋ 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 ਆ।
ਅਸਲ 'ਚ ਜਿਹੜੀ ਹੂੰ ਹੂੰ ਇਹ ਪਤਾ ਕੀ ਆ ਕਿ ਮੈਨੂੰ ਬਾਹਰ ਗ੍ਰੀਨਰੀ ਦਿਖਾਓ, ਮੈਨੂੰ ਗੇੜੇ ਕਢਾਓ। ਆ ਦੇਖੋ ਬਾਹਰ ਦਿਸਣ ਲੱਗ ਗਿਆ, ਚੁੱਪ।
ਹਾਂਜੀ, ਸੋ ਜਿਹੜੇ ਨਾਮ ਆ ਉਹ ਕੁਝ ਇਸ ਤਰੀਕੇ ਨਾਲ ਆ, ਮੈਂ ਇਕੱਲੇ ਇਕੱਲੇ ਨਾਮ ਤੁਹਾਨੂੰ ਇਹ ਦੱਸ ਦੇਣਾ। ਤੇ ਪਹਿਲਾਂ ਨਾਲ ਹੀ ਮੈਂ ਤੁਹਾਨੂੰ ਦੱਸਦਾ, ਇਹ ਅਸੀਂ ਨਹੀਂ ਸਿਲੈਕਟ ਕੀਤੇ, ਮੈਂ ਸਿਸਟਮ ਦੇ ਵਿੱਚ ਇੱਕ ਵੈਬਸਾਈਟ ਤੇ ਪਾਇਆ ਸੀਗਾ ਤੇ ਉਹਨਾਂ ਨੇ ਐਟੋਮੈਟਿਕ ਜੋ ਸਾਨੂੰ ਸੁਜੈਸਟ ਕੀਤਾ ਉਹ ਮੈਂ ਉਹ ਸਾਰਿਆਂ ਨਾਲ ਸ਼ੇਅਰ ਕਰੂੰਗਾ ਜੋ ਐਟੋਮੈਟਿਕ। ਅੱਗੇ ਵਾਸਤੇ ਵੀ ਹੁਣ ਅਸੀਂ ਸੋਚਿਆ ਨਾ ਕਿ ਸਾਡੇ ਸਬਸਕ੍ਰਾਈਬਰ ਦੇ ਲਈ ਅਸੀਂ ਕੁਝ ਗਿਫਟਸ ਜਾਂ ਕੁਝ ਐਵੇਂ ਦਾ ਕੁਝ ਰੈਗੂਲਰ ਕੱਢਿਆ ਕਰਾਂਗੇ। ਇਸ ਤੇ ਇੱਕ ਡਿਟੇਲ 'ਚ ਜਾ ਕੇ ਸਵਿਟਜ਼ਰਲੈਂਡ ਜਾਂ ਜਦੋਂ ਅਸੀਂ ਇੰਗਲੈਂਡ ਚੱਲ ਗਏ, ਮਤਲਬ ਦਸ ਪੰਦਰਾਂ ਦਿਨਾਂ ਬਾਅਦ ਵੀਡੀਓ ਪਾਵਾਂਗੇ ਇੱਕ, ਤੇ ਉਹਦੇ 'ਚ ਸਾਰੀਆਂ ਜੋ ਵੀ ਸ਼ਰਤਾਂ ਹੋਣਗੀਆਂ, ਜਿਵੇਂ ਵੀ ਹੋਊਗਾ ਉਹ ਦੱਸਦੇ। ਹਰ ਮਹੀਨੇ ਮਤਲਬ ਅਸੀਂ ਟ੍ਰਿਪ ਦਿਆ ਕਰਾਂਗੇ ਹਰ ਮਹੀਨੇ, ਤਾਂ ਜੋ ਸਾਡੇ ਦੇਖਣ ਵਾਲੇ ਉਹ ਵੀ ਘੁੰਮ ਫਿਰ ਸਕਣ ਸਾਡੇ ਨਾਲ। ਸੋ ਇਹ ਜਿਹੜਾ ਹੋਣ ਵਾਲਾ ਹੈਗਾ, ਇਹ ਸਿਰਫ ਗਿਫਟਸ ਦਾ ਅਸੀਂ ਪ੍ਰੋਮਿਸ ਕੀਤਾ ਸੀ ਕਿ ਸਵਿਟਜ਼ਰਲੈਂਡ ਤੋਂ ਉਹਨਾਂ ਨੂੰ ਗਿਫਟਸ ਦੇਵਾਂਗੇ, ਉਹ ਮਿਲਣਗੇ ਕਿਵੇਂ ਉਹ ਵੀ ਤੁਹਾਨੂੰ ਦੱਸ ਦੇਣਾ। ਪਹਿਲਾ ਨਾਮ ਸਾਨੂੰ ਸੁਜੈਸਟ ਹੋਇਆ ਸੀ ਜੀ ਗੁਰਨੂਰ ਕੌਰ ਰੰਧਾਵਾ, ਤੇ ਇਹਨਾਂ ਨੇ ਲਿਖਿਆ ਸੀ ਸਭ ਤੋਂ ਸੋਹਣਾ ਦੇਸ਼ ਸਵਿਟਜ਼ਰਲੈਂਡ, I am right, ਕਿ ਮੈਂ ਸਹੀ ਹਾਂ, ਤੁਸੀਂ ਸਵਿਟਜ਼ਰਲੈਂਡ ਜਾ ਰਹੇ ਹੋ, ਸਹੀ ਹੋ ਤੁਸੀਂ ਜੀ, ਸਵਿਟਜ਼ਰਲੈਂਡ ਵੀ ਜਾ ਰਹੇ ਹਾਂ। ਦੂਜਾ ਨਾਮ ਹੈ ਬਲਬੀਰ ਸਿੰਘ, ਬਲਬੀਰ ਸਿੰਘ। ਨਾਲ ਨਾਲ ਮੈਂ ਇੱਥੇ ਨਾ ਉਹਨਾਂ ਦੀ I D ਜਾਂ ਫੋਟੋਜ਼ ਮੈਂਸ਼ਨ ਕਰ ਦੂੰਗਾ ਤੇ ਤਾਂ ਜੋ ਉਹਨਾਂ ਨੂੰ ਈਜ਼ੀ ਹੋ ਸਕੇ, ਕਿਉਂਕਿ ਬਲਬੀਰ ਸਿੰਘ ਦਾ ਮਿਲੀਅਨ ਚ ਬਹੁਤ ਜ਼ਿਆਦਾ ਹੋਣਗੇ ਹਨਾ, ਕਾਫੀ ਜਾਣੇ ਹੋਣਗੇ। ਤੇ ਇਹਨਾਂ ਨੇ ਲਿਖਿਆ I think she is going to England or Switzerland, ਬਹੁਤ ਸਾਰਾ ਪਿਆਰ little princess. Thank you very much, ਤੁਹਾਡਾ ਬਹੁਤ ਸਾਰਾ ਸ਼ੁਕਰੀਆ, ਸਾਨੂੰ ਤੇ ਸਾਡੀ ਧੀ ਨੂੰ ਤੁਸੀਂ ਇੰਨਾ ਪਿਆਰ ਕਰਦੇ ਹੋ।
ਤੇ ਤੀਜਾ ਹੈਗਾ ਜੀ ਸੀਰਤ, ਸੀਰਤ ਦਾ ਨਾਮ ਹੈ ਸੀਰਤ। ਰਣਜਿੰਦ ਕੌਰ ਸਵਿਟਜ਼ਰਲੈਂਡ ਜਾਏਗੀ cause she loves trees, am right? ਮੈਨੂੰ ਲੱਗਦਾ ਆਬਵੀਅਸਲੀ ਇਹ ਸਾਨੂੰ ਸਨੈਪਚੈਟ ਤੇ ਇੰਸਟਾਗ੍ਰਾਮ ਤੇ ਫੋਲੋ ਕਰਦੇ ਹੋਣਗੇ, ਕਿਉਂਕਿ ਜਦੋਂ ਅਸੀਂ ਪਿੰਡ ਸੀ ਨਾ, ਅਸੀਂ ਉੱਥੇ ਵੀ ਵਾਕ ਕਰਨ ਜਾਂਦੇ ਸੀ ਡੇਲੀ, ਤੇ ਉੱਥੇ ਅਸੀਂ ਦੇਖਦੇ ਸੀ ਰਣਜਿੰਦ ਦਰਖਤਾਂ ਨਾਲ ਹੋਰ ਇੱਧਰ ਉੱਧਰ ਬਹੁਤ ਪਸੰਦ ਕਰ- ਕਰਦੇ ਸੀ ਗ੍ਰੀਨਰੀ ਨੂੰ ਨਾ। ਇਸੇ ਕਰਕੇ ਸਾਨੂੰ ਲੱਗਦਾ ਸਵਿਟਜ਼ਰਲੈਂਡ ਵੀ ਵਧੀਆ ਜੀ ਲੱਗੂਗਾ ਰਣਜਿੰਦ ਦਾ। ਤੇ ਇਹ ਤੀਸਰੇ ਵਿਨਰ ਸੀਗੇ। ਤੇ ਚੌਥੇ ਆ ਗਏ ਜੀ ਜੇ ਕੇ ਟਿਊਟੋਰੀਅਲ ਟੂ ਕਰਕੇ ਨਾਮ ਹੈ ਇਹਨਾਂ ਦਾ, ਤੇ ਵੈਸੇ ਨਾਮ ਹੈਗਾ, ਹਾਂ, ਜੇ ਕੇ ਟਿਊਟੋਰੀਅਲ ਹੀ ਹੈ। ਰਣਜਿੰਦ ਦੀ ਪਹਿਲੀ ਘੁਮੱਕੜ ਫੇਰੀ ਉਸ ਦੀ ਭੂਆ ਯਾਨੀ ਕਿ ਇੰਗਲੈਂਡ ਦੀ ਹੋਵੇਗੀ ਜੀ। ਪ੍ਰਮਾਤਮਾ ਤੰਦਰੁਸਤੀ ਬਖਸ਼ੇ, ਪਹਿਲੀ ਯਾਤਰਾ ਖੁਸ਼ੀਆਂ ਭਰੀ ਹੋਵੇ। ਬਹੁਤ ਸਾਰਾ ਪਿਆਰ ਤੁਹਾਡੇ ਗੁਆਂਢੀ ਪਿੰਡ ਖੀਵਾ ਤੋਂ। ਵਾਹ, ਤੁਸੀਂ ਤਾਂ ਨੇੜੇ ਹੀ ਹੋ ਬਾਈ, ਫਿਰ ਘਰੋਂ ਫੜ ਕੇ ਲੈ ਜਾਓ ਗਿਫਟ ਆ ਕੇ, ਬਾਕੀ ਵਾਂਗੂ ਨਹੀਂ ਹੈ। ਤੇ thank you ਵੀਰੇ, thank you very much. ਤੇ ਲਾਸਟ ਹੈ ਜੀ ਗੁਰਜੀਤ ਸਿੰਘ ਸੰਘੇੜਾ, ਸਰਦਾਰ ਗੁਰਜੀਤ ਸਿੰਘ ਸੰਘੇੜਾ। ਤੇ ਇਹਨਾਂ ਨੇ ਕਿਹਾ ਸੀ ਜੀ ਵੀ ਤੁਸੀਂ ਦੁਬਈ ਜਾ ਰਹੇ ਹੋ। ਸੋ ਅਸੀਂ ਦੁਬਈ, ਇੰਗਲੈਂਡ, ਸਵਿਟਜ਼ਰਲੈਂਡ ਤੇ ਸੀਕੁਐਂਸ ਵਾਈਜ਼ਲੀ ਪਹਿਲਾਂ ਦੁਬਈ ਆਏ ਆ, ਲੇਓਵਰ ਹੈ ਪਰ ਫਿਰ ਵੀ ਕੰਟਰੀ ਬਣਦਾ ਹੈ, ਇਸ ਕਰਕੇ ਇਹਨੂੰ ਵੀ ਕੰਸੀਡਰ ਕੀਤਾ ਹੈ। ਸਵਿਟਜ਼ਰਲੈਂਡ ਜਾ ਰਹੇ ਹਾਂ, ਉਹ ਵੀ ਹੈ, ਉਸ ਤੋਂ ਬਾਅਦ ਇੰਗਲੈਂਡ ਜਾਵਾਂਗੇ, ਉਹਨਾਂ ਨੂੰ ਵੀ ਬਰਾਬਰ ਦਾ ਹੱਕ ਦਿੱਤਾ। ਤੇ ਤੁਸੀਂ ਹੁਣ ਸਾਨੂੰ ਕੰਮ ਕੀ ਕਰਨਾ ਹੈ, ਮੈਂ ਇੱਥੇ ਇੱਕ ਈਮੇਲ ਮੈਂਸ਼ਨ ਕਰਦਾ, ਤੁਸੀਂ ਸਾਨੂੰ ਈਮੇਲ ਦੇ ਉੱਤੇ ਮੇਲ ਕਰਨੀ ਹੈ। ਤੁਹਾਡੀ ਇਸੇ ਆਈਡੀ ਤੋਂ ਮੇਲ ਆਵੇ, ਜਿਹੜੀ ਆਈਡੀ ਤੋਂ ਤੁਸੀਂ ਕਮੈਂਟ ਕੀਤਾ ਸੀ ਉਸੇ ਆਈਡੀ ਤੋਂ ਈਮੇਲ ਸਾਨੂੰ ਕਰਿਓ, ਅਦਰਵਾਈਜ਼ ਤਾਂ ਕੋਈ ਵੀ ਜਾਂ ਕਿੰਨੇ ਵੀ ਕੋਈ ਵੀ ਫੇਕ ਬਣਾ ਕੇ ਕਰ ਲੂਗਾ, ਹਨਾ। ਤੇ ਸੋ ਤੁਹਾਨੂੰ ਮੁਬਾਰਕਾਂ ਜੀ, ਤੁਹਾਨੂੰ ਬਹੁਤ ਸਾਰਾ ਪਿਆਰਾ ਜਿਹਾ ਇੱਕ ਗਿਫਟ ਅਸੀਂ ਸਵਿਟਜ਼ਰਲੈਂਡ ਤੋਂ ਲੈ ਕੇ ਤੁਹਾਡੇ ਐਡਰੈਸ ਤੇ ਭੇਜਾਂਗੇ। ਉੱਥੋਂ ਈਮੇਲ ਕਰਕੇ ਤੁਸੀਂ ਸਾਡਾ ਫੋਨ ਨੰਬਰ ਜਾਂ ਆਪਣਾ ਕੰਟੈਕਟ ਐਡਰੈਸ ਉੱਥੇ ਛੱਡ ਸਕਦੇ ਹੋ, ਅਸੀਂ ਕੰਟੈਕਟ ਕਰਾਂਗੇ ਤੁਹਾਨੂੰ। ਸੋ ਇਹ ਸੀ ਆਪਣਾ ਅੱਜ ਦਾ ਸਫ਼ਰ ਜੀ, ਅਹ ਰਣਜਿੰਦ ਦੀ ਪਹਿਲੀ ਫਲਾਈਟ। ਤੇ ਨੈਕਸਟ ਫਲਾਈਟ 'ਚ ਉਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ, ਕਹਿੰਦੇ ਐਦੂੰ ਵੀ ਯਾਦਗਾਰ ਬਣਾਵਾਂਗੇ ਤੁਹਾਡੀ, ਤੇ ਸ਼ਾਇਦ ਰਣਜਿੰਦ ਨੂੰ ਪਹਿਲਾ ਸਰਟੀਫਿਕੇਟ ਵੀ ਦੇਣਗੇ ਉਹ, ਫਸਟ ਫਲਾਈਟ ਦਾ ਸਰਟੀਫਿਕੇਟ ਰਣਜਿੰਦ ਨੂੰ ਦਿੱਤਾ ਜਾਊਗਾ ਆਉਣ ਵਾਲੇ ਦਿਨਾਂ 'ਚ ਅਗਲੀ ਫਲਾਈਟ ਦੇ ਵਿੱਚ। ਤੇ ਉਹ ਦੇਖਦੇ ਹਾਂ ਕਿਵੇਂ ਦੀ ਰਹੂਗੀ। ਸੋ ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ। ਤੇ ਹੁਣ ਅੱਜ ਦਾ ਵਲੌਗ ਇੱਥੇ ਕਰਦੇ ਹਾਂ ਜੀ ਆਪਾਂ ਸਮਾਪਤ। ਮਿਲਦੇ ਹਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।